ਇੱਕ ਤਾਂ ਆਪ ਹੀ ਡਿੱਗ ਸਕਦੇ।
ਐਵੇਂ ਸ਼ਾਰਟਕਟ ਤੇ ਮੁੰਡਾ ਐਕਸਪਾਇਰ ਹੋ ਗਿਆ।
ਹਾਂ ਬਿਲਕੁਲ ਭਾਜੀ, ਇਹ ਗਲਤ ਹੈ।
ਪਤਾ ਕਿੱਦਾਂ ਹੁਣ ਆਪਾਂ ਥੱਲੇ ਬੈਠੇ ਨਾ, ਉੱਪਰੋਂ ਚੜ੍ਹਦੇ ਪਏ, ਜਦੋਂ ਉੱਪਰੋਂ ਪੱਥਰ ਤੇ ਪੈਰ ਆ ਗਿਆ, ਪੱਥਰ ਵੀ ਡਿੱਗ ਸਕਦਾ ਤੈਨੂੰ।
ਹਾਂ ਕਿਸੇ ਹਾਂਜੀ ਹਾਂਜੀ
ਬੱਚੇ ਨੱਪ ਰਹੇ ਨੇ। ਬੱਚਿਆਂ ਨਾਲ ਪੇਰੈਂਟਸ ਵੀ ਨਾਲ ਲੈ ਕੇ ਨਾ ਕਹਿਣਾ ਚਾਹੀਦਾ।
ਬਿਲਕੁਲ ਬਿਲਕੁਲ। ਤੇ ਜਿਵੇਂ ਹੁਣ ਭਾਜੀ ਹੁਣੀ ਵੀ ਕਹਿ ਰਹੇ ਨੇ ਕਿ ਇੱਕ ਨਾ ਮੁੰਡਾ, ਹਾਂਜੀ, ਕਹਿੰਦਾ ਸ਼ਾਰਟਕਟ ਲੈ ਰਿਹਾ ਸੀ ਤੇ ਸ਼ਾਰਟਕਟ ਲੈਂਦੇ ਲੈਂਦੇ ਉਹਦਾ ਪੈਰ ਵਗੈਰਾ ਸਲਿੱਪ ਕਰ ਰਿਹਾ, ਪੱਥਰ ਵੱਜਿਆ ਤੇ ਉਹ ਐਕਸਪਾਇਰੀ ਹੋ ਗਏ। ਤਾਂ ਇਸ ਤਰ੍ਹਾਂ ਦੇ ਤੁਸੀਂ ਸ਼ਾਰਟ ਕਿਤੇ ਵੀ ਅਣਹੋਣੀ ਹੋ ਸਕਦੀ ਹੈ, ਪੱਥਰ ਸਲਿੱਪਰੀ ਹੁੰਦੇ ਨੇ, ਕਿਤੇ ਵੀ ਤੁਹਾਡਾ ਪੈਰ ਵਗੈਰਾ ਸਲਿੱਪ ਕੀਤਾ ਤਾਂ ਕਿਤੇ ਨਾ ਕਿਤੇ ਤੁਸੀਂ ਆਪਣੇ ਇੰਜੋਇਮੈਂਟ ਦੇ ਚੱਕਰ ਵਿੱਚ ਬਹੁਤ ਵੱਡਾ ਨੁਕਸਾਨ ਕਰ ਕਰਵਾ ਸਕਦੇ ਹੋ। ਤਾਂ ਬਿਲਕੁਲ ਤੁਸੀਂ ਇਹਨਾਂ ਚੀਜ਼ਾਂ ਨੂੰ, ਜਿਵੇਂ ਕਿ ਬਹੁਤ ਸਾਰੇ ਨੌਜਵਾਨ ਕੀ ਕਰ ਰਹੇ ਨੇ, ਫੋਟੋਆਂ ਵਗੈਰਾ ਖਿਚਾਉਣ ਲਈ ਪੱਥਰਾਂ ਤੇ ਖੜੇ ਨੇ, ਤਾਂ ਇੱਦਾਂ ਦੀ ਗਲਤੀ ਬਿਲਕੁਲ ਆਈ ਹੋਈ ਹੈ। ਥੱਲੇ ਕੌਣ ਫਸ ਗਿਆ? ਉਹ ਯਾਰ ਆਹ ਚੜ੍ਹਾਈ ਬਾਹਲੀ ਚੜ੍ਹਾਈ ਵਾਲੀ ਖੜਵੀਂ ਹੈ ਨਾ, ਇੱਥੋਂ ਮੋਟਰਸਾਈਕਲ ਨਹੀਂ ਚੜਿਆ। ਤੇ ਫਿਲਹਾਲ ਜਿਹੜਾ ਪਹਿਲਾ ਪੁਲ ਜਿਹੜਾ ਇਸ ਸਾਈਡ ਹੋਇਆ ਕਰਦਾ ਸੀ ਕੁਝ ਕੁ ਸਮੇਂ ਪਹਿਲਾਂ, ਮਤਲਬ ਕਿ ਹੁਣ ਥੋੜਾ ਇਸੇ ਸਾਲ ਹੀ ਸ਼ਾਇਦ, ਤੇ ਪੱਥਰ ਵਗੈਰਾ ਡਿੱਗਣ ਉਹ ਪੁਲ ਟੁੱਟ ਗਿਆ ਸੀਗਾ ਹਨਾ। ਇਸ ਸਾਈਡ ਤੋਂ ਮਤਲਬ ਪੱਥਰ ਡਿੱਗਿਆ ਸੀ, ਇੱਥੇ ਵਾਲਾ ਪੁਲ ਜਿਹੜਾ ਟੁੱਟ ਗਿਆ ਸੀ। ਤੇ ਹੁਣ ਜਿਹੜਾ ਇੰਜੋਏ ਕਰੋ, ਦੇਖਣ ਨੂੰ ਵੈਸੇ ਜੰਨਤ ਹੀ ਲੱਗ ਰਹੀ ਹੈ ਹਨਾ ਅਮਨ? ਹਾਂ, ਵਿਊ ਵੇਖੋ ਬਾਈ ਜੀ, ਕਿੰਨਾ ਘੈਂਟ ਸਿਰਾ ਵਿਊ ਹੈ। ਮਤਲਬ ਜਿੰਨੀ ਵੀ ਤੁਹਾਡੀ ਥਕਾਵਟ ਹੈ ਨਾ, ਆਹ ਵਿਊ ਨੂੰ ਦੇਖ ਕੇ ਦੂਰ ਹੋ ਜਾਏਗੀ। ਸਪੈਸ਼ਲੀ ਅਸੀਂ ਇਹੀ ਚੀਜ਼ ਦੇਖਣ ਵਾਸਤੇ ਥੱਲੇ ਦੀ ਆਏ ਆ, ਛੋਟੇ ਪੁਲ ਥਾਣੀ ਆਏ ਆ ਕਿ ਇੱਕ ਵਾਰੀ ਇਸ ਵਿਊ ਦਾ ਨਜ਼ਾਰਾ ਲਿਆ ਜਾਏ ਹਨਾ। ਤੇ ਆਓ ਚੱਲ, ਇਹ ਤਾਂ ਹਜੇ ਸਟਾਰਟਿੰਗ ਹੈ। ਇਦਾਂ ਦੇ ਬਹੁਤ ਸੋਹਣੇ ਸੋਹਣੇ ਵਿਊ, ਬਹੁਤ ਹੀ ਘੈਂਟ ਘੈਂਟ, ਇੱਦਾਂ ਲੱਗਦਾ ਜਿਵੇਂ ਨਾ ਕੋਈ ਨੈਚੁਰਲ ਸੀਨਰੀ ਹੁੰਦੀ ਜਿਹੜੀ ਆਪਾਂ ਬਚਪਨ ਦੇ ਵਿੱਚ ਖਰੀਦਦੇ ਹੁੰਦੇ ਸੀ ਨਾ, ਤੇ ਉੱਦਾਂ ਦੀਆਂ ਨੈਚੁਰਲ ਸੀਨਰੀਆਂ ਲਾਈਵ ਤੁਹਾਨੂੰ ਦੇਖਣ ਨੂੰ ਇੱਥੇ ਮਿਲਣ ਵਾਸਤੇ ਮਿਲਣਗੀਆਂ ਹਨਾ। ਤੇ ਖੜਵੀਂ ਚੜਾਈ, ਉੱਤੋਂ ਧੁੱਪ, ਚੜ੍ਹਨਾ ਬਹੁਤ ਔਖਾ ਹੋ ਰਿਹਾ ਹੈ। ਇਹ ਕੁਛ ਕੀ ਵਾਟ ਪੂਰੀ ਕੀਤੀ ਹੈ, ਪਰ ਫਿਰ ਵੀ ਸਭ ਚਲੋ, ਫਿਰ ਵੀ ਆਰਾਮ ਨਾਲ ਆਪਾਂ ਅੱਗੇ ਦੀ ਯਾਤਰਾ ਜਿਹੜੀ ਉਹ ਪੂਰੀ ਕਰਾਂਗੇ। ਤੇ ਸਭ ਤੋਂ ਜਿਹੜੀ ਔਖੀ ਗੱਲ ਤੇ ਹੈ ਕਿ ਧੁੱਪ ਨਿਕਲ ਆਈ ਜਿਹੜੀ ਹਨਾ, ਉੱਦਾਂ ਚਲੋ ਆਰਾਮ ਨਾਲ ਤੁਰੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਸ਼੍ਰੀ Hemkunt sahib ਜੀ ਦੀ ਯਾਤਰਾ ਸ਼ੁਰੂ ਕੀਤੀ ਸੀ ਤੇ ਰਾਤ ਆਪਾਂ ਗੋਬਿੰਦ ਘਾਟ ਪਹੁੰਚ ਗਏ ਸੀਗੇ, ਤੇ ਹੁਣ ਆਪਾਂ ਗੋਬਿੰਦ ਘਾਟ ਤੋਂ ਸ਼੍ਰੀ ਗੋਬਿੰਦ ਧਾਮ ਦੀ ਯਾਤਰਾ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜੀ ਯਾਤਰਾ ਹੈ ਪ੍ਰਮਾਤਮਾ ਸਫਲੀ ਕਰਨ। ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਉੱਥੇ ਨਤਮਸਤਕ ਹੋ ਕੇ ਉੱਥੋਂ ਇਸ ਯਾਤਰਾ ਦੀ ਸ਼ੁਰੂਆਤ ਕਰਦੇ ਹਾਂ। ਰਾਤੀ ਅਸੀਂ ਕਮਰਾ ਲਿਆ ਸੀ, ਕਾਫੀ ਲੇਟ ਮਿਲਿਆ, ਚਲੋ ਰੈਸਟ ਵਗੈਰਾ ਕਰਕੇ ਤੇ ਹੁਣ ਆਪਾਂ ਦੁਬਾਰਾ ਰੇਟ।
ਰੇਟ ਵੀ ਦੱਸ ਦੇ।
ਹਾਂ, ਇੱਕ ਚੀਜ਼ ਇਹ ਹੈ ਕਿ ਪਹਿਲਾਂ ਸੰਗਤ ਬਹੁਤ ਘੱਟ ਆਉਂਦੀ ਸੀ, ਇਸ ਵਾਰ ਸੰਗਤ ਬਹੁਤ ਜ਼ਿਆਦਾ ਹੈ ਤੇ ਕਮਰਿਆਂ ਦੇ ਰੇਟ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਏ ਨੇ। ਤਾਂ ਪਹਿਲਾਂ ਜਿਹੜਾ ਆਪਾਂ ਕਮਰਾ ਆਪਾਂ ਨਾਰਮਲੀ ਪੰਦਰਾਂ ਪੰਦਰਾਂ ਸੌ, ਹਜ਼ਾਰ ਹਜ਼ਾਰ 'ਚ ਮਿਲ ਜਾਂਦਾ ਸੀ, ਤੇ ਅੱਜ ਰਾਤੀ ਅਸੀਂ ਰੇਟ ਪਤਾ ਕੀਤਾ, ਉਹੀ ਕਮਰੇ ਇੱਥੇ ਛੇ ਛੇ ਸੱਤ ਸੱਤ ਹਜ਼ਾਰ ਨੂੰ ਮਿਲਦੇ ਪਏ ਨੇ, ਕਿਉਂਕਿ ਸੰਗਤ ਇਸ ਵਾਰ ਕਾਫੀ ਜ਼ਿਆਦਾ ਹੈ। ਤੇ ਆਓ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਯਾਤਰਾ ਦੀ, ਤੇ ਨਾਲ ਦੀ ਨਾਲ ਤੁਹਾਨੂੰ ਵੀ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣੇ ਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ, ਲੰਗਰ ਪਾਣੀ ਛਕ ਕੇ ਹੁਣ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਜੀ ਸ਼੍ਰੀ Hemkunt sahib ਜੀ ਦੀ ਯਾਤਰਾ ਦੀ। ਇਸ ਟਾਈਮ ਆਪਾਂ ਗੋਬਿੰਦ ਘਾਟ ਖੜੇ ਸੀ ਤੇ ਹੁਣ ਆਪਾਂ ਗੋਬਿੰਦ ਧਾਮ ਵੱਲ ਨੂੰ ਚਾਲੇ ਪਾਵਾਂਗੇ। ਤੇ ਯਾਤਰਾ ਦੀ ਸ਼ੁਰੂਆਤ ਆਪਾਂ ਜੈਕਾਰਿਆਂ ਦੀ ਗੂੰਜ ਨਾਲ ਕਰਦੇ ਹਾਂ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਬੋਲੇ
ਸੋਨਿਹਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਸੁੱਖੇ ਤੂੰ ਲਾ ਦੇ ਇੱਕ ਸੁੱਖਾ ਲਾ ਦੂਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਜੈਕਾਰਿਆਂ ਦੀ ਗੂੰਜ ਦੇ ਨਾਲ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦੀ ਸ਼ੁਰੂਆਤ ਕਰ ਲਈ ਹੈ ਤੇ ਕੁਛ ਕੁ ਦੂਰੀ ਤੱਕ ਆਪਾਂ ਆਪਣੇ ਮੋਟਰਸਾਈਕਲ ਲੈ ਕੇ ਜਾਵਾਂਗੇ, ਕਿਉਂਕਿ ਉੱਥੇ ਤੱਕ ਆਪਾਂ ਆਸਾਨੀ ਦੇ ਨਾਲ ਆਪਣੀਆਂ ਬਾਈਕ ਲਿਜਾ ਸਕਦੇ ਹਾਂ। ਤੇ ਇਸ ਰਸਤੇ ਥਾਣੀ ਹੁੰਦੇ ਹੋਏ ਪੁਲ ਦੇ ਜ਼ਰੀਏ ਆਪਾਂ ਸ਼੍ਰੀ ਗੋਬਿੰਦ ਧਾਮ ਵੱਲ ਨੂੰ ਚਾਲੇ ਪਾਵਾਂਗੇ। ਤੇ ਆਓ ਆਪਾਂ ਆਪਣੀਆਂ ਬਾਈਕ ਚੱਕਦੇ ਹਾਂ ਨਾ ਅਮਨ, ਤੇ ਹਾਂ ਬਾਈਕ ਚੱਕ ਕੇ ਫਿਰ ਆਪਾਂ ਉੱਥੋਂ ਤੱਕ ਚੱਲਦੇ ਹਾਂ ਤੇ ਅੱਗੇ ਦਾ ਜਿਹੜਾ ਸਫ਼ਰ ਹੈ ਉਹ ਆਪਾਂ ਪੈਦਲ ਤੈਅ ਕਰਾਂਗੇ।
ਇਸ ਵਾਰ ਰਿਕਾਰਡ ਟੁੱਟ ਗਿਆ, ਦੇਖ ਲਓ ਜੀ।
ਹਾਂ ਬਿਲਕੁਲ, ਜੇ ਆਪਾਂ ਗੱਲ ਕਰੀਏ ਤਾਂ ਇਸ ਵਾਰ ਜਿਹੜੀ ਸੰਗਤ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ। ਪਿਛਲੇ ਸਾਲ ਆਪਾਂ ਆਏ ਸੀ ਉਦੋਂ ਇੰਨੀ ਸੰਗਤ ਨਹੀਂ ਸੀਗੀ ਨਾ, ਤੇ ਰੂਮ ਵਗੈਰਾ ਵੀ ਬਹੁਤ ਆਸਾਨੀ ਨਾਲ ਆਪਾਂ ਨੂੰ ਮਿਲ ਗਏ ਸੀਗੇ। ਪਰ ਇਸ ਵਾਰ ਜੇ ਗੱਲ ਕਰੀਏ ਪਾਰਕਿੰਗਾਂ ਵੀ ਪਾਰਕਿੰਗਾਂ ਵੀ ਸਾਰੀਆਂ ਫੁੱਲ ਨੇ, ਗੱਡੀਆਂ ਦੀ ਲਾ ਲਈਏ ਚਾਹੇ ਮੋਟਰਸਾਈਕਲ ਦੀ ਲਾ ਲਈਏ ਤਾਂ ਸਾਰੀਆਂ ਪਾਰਕਿੰਗ ਫੁੱਲ ਨੇ। ਤੇ ਜੇਕਰ ਮੈਂ ਗੱਲ ਕਰਾਂ ਰੂਮ ਵਗੈਰਾ ਤੇ ਰੂਮ ਵਗੈਰਾ ਦੇ ਰੈਂਟ ਵੀ ਇਹਨਾਂ ਨੇ ਕਾਫੀ ਜ਼ਿਆਦਾ ਚੱਕ ਦਿੱਤੇ ਨੇ ਨਾ, ਤੇ ਕਿਉਂਕਿ ਇਸ ਵਾਰ ਸੰਗਤ ਕਾਫੀ ਜ਼ਿਆਦਾ ਹੈ ਪਹਿਲਾਂ ਨਾਲੋਂ। ਤੇ ਚਲੋ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਬਾਈਕ ਲੈ ਕੇ ਆਪਾਂ ਹੁਣ ਫਿਰ ਅੱਗੇ ਵੱਲ ਨੂੰ ਚੱਲੇ ਪਾਈਏ ਹਨਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਸੰਗਤ ਇਸ ਵੇਲੇ ਗੁਰਦੁਆਰਾ ਸਾਹਿਬ ਵਿੱਚ ਦਰਸ਼ਨਾਂ ਵਾਸਤੇ ਆਈ ਹੋਈ ਹੈ। ਥੱਲੇ ਕੌਣ ਵਸ ਗਿਆ? ਉਹ ਯਾਰ ਆਹ ਚੜ੍ਹਾਈ ਬਾਲੀ ਚੜ੍ਹਾਈ ਵਾਲੀ ਖੜਵੀ ਹੈ ਨਾ, ਇੱਥੋਂ ਮੋਟਰਸਾਈਕਲ ਨਹੀਂ ਚੜਿਆ। ਤੇ ਫਿਲਹਾਲ ਜਿਹੜਾ ਪਹਿਲਾ ਪੁਲ ਜਿਹੜਾ ਇਸ ਸਾਈਡ ਹੋਇਆ ਕਰਦਾ ਸੀ ਕੁਝ ਕੁ ਸਮੇਂ ਪਹਿਲਾਂ, ਮਤਲਬ ਕਿ ਹੁਣ ਥੋੜਾ ਇਸੇ ਸਾਲ ਹੀ ਸ਼ਾਇਦ, ਤੇ ਪੱਥਰ ਵਗੈਰਾ ਡਿੱਗਣ ਉਹ ਪੁਲ ਟੁੱਟ ਗਿਆ ਸੀਗਾ ਹਨਾ। ਇਸ ਸਾਈਡ ਤੋਂ ਮਤਲਬ ਪੱਥਰ ਡਿੱਗਿਆ ਸੀ, ਇੱਥੇ ਵਾਲਾ ਪੁਲ ਜਿਹੜਾ ਟੁੱਟ ਗਿਆ ਸੀ। ਤੇ ਹੁਣ ਜਿਹੜਾ ਨਵਾਂ ਪੁਲ ਹੈ ਉਹ ਇਸ ਸਾਈਡ ਬਣਾਇਆ ਗਿਆ। ਤੇ ਇੱਥੋਂ ਦੀ ਸੰਗਤਾਂ ਇੱਧਰਲੀ ਸਾਈਡ ਨੂੰ ਆਉਂਦੀਆਂ ਨੇ ਤੇ ਇੱਥੋਂ ਥੋੜੀ ਚੜ੍ਹਾਈ ਕਹਿੰਦੇ ਕਹਿੰਦੇ ਕਿ ਖੜਵੀਂ ਆ, ਅਸੀਂ ਆਪ ਖੁਦ ਚੜ੍ਹ ਕੇ ਆਏ ਆ। ਤੇ ਕਿਵੇਂ ਚੜ੍ਹ ਗਿਆ ਸੌਖਾ ਕਿ ਨਹੀਂ?
ਵਰਨਾ ਹੀ ਲਿਆਈ
ਉਤਰ ਕੇ ਇੱਕ ਇੱਕ ਜਾਣੇ ਨਾਲ ਚੜ੍ਹਦਾ। ਤੇ ਫਿਲਹਾਲ ਚਾਰ ਕਿਲੋਮੀਟਰ ਤੱਕ, ਹਾਂ ਨਵਾਂ ਕਰਕੇ ਥੋੜਾ ਜਿਹਾ ਖਰਾਬ ਹੈ ਨਾ, ਹਾਂ ਹਾਂ ਤੇ ਬਿਲਕੁਲ। ਤੇ ਫਿਲਹਾਲ ਚਾਰ ਕਿਲੋਮੀਟਰ ਤੱਕ ਅਸੀਂ ਉੱਪਰ ਆਪਣੀਆਂ ਬਾਈਕ ਲਿਜਾ ਸਕਦੇ ਹਾਂ ਤੇ ਉੱਥੇ ਬਾਈਕਸ ਪਾਰਕ ਕਰਕੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੇ ਦੀ ਯਾਤਰਾ ਆਪਾਂ ਪੈਦਲ ਸ਼ੁਰੂਆਤ ਕਰਾਂਗੇ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਦੇ। ਇੱਥੇ ਅਸੀਂ ਦਰਸ਼ਨ ਕਰਕੇ ਤੇ ਇੱਥੋਂ ਆਪਣੀ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦੀ ਅਸੀਂ ਸ਼ੁਰੂਆਤ ਕਰ ਲਈ ਹੈ। ਤੇ ਹੁਣ ਅੱਗੇ ਨੂੰ ਚਾਲੇ ਪਾਉਣੇ ਆ।
ਹੈਲੀ ਹੈਲੀਕਾਪਟਰ ਚੱਲਦੇ ਸ਼ਾਇਦ ਐਤਕੀ ਨਹੀਂ ਚੱਲਦੇ, ਐਤਕੀ ਨਹੀਂ ਜਾਂਦੇ ਜਹਾਜ਼ ਜੂਝ।
ਹਾਂਜੀ ਬਾਬਾ ਜੀ ਕਿਵੇਂ ਚੱਲੀਏ ਅੱਗੇ? ਚਲੋ ਜੀ। ਹਾਂਜੀ, ਬੜਾ ਵਿਊ ਚੈੱਕ ਕਰੋ, ਥੱਲੇ ਵਗ ਰਹੀ ਹੈ ਜੀ ਅਲਕਨੰਦਾ ਨਦੀ। ਤੇ ਜਦੋਂ ਹੇਮਕੁੰਟ ਸਾਹਿਬ ਦੀ ਯਾਤਰਾ ਤੁਸੀਂ ਪੈਦਲ ਚੱਲ ਕੇ ਕਰਦੇ ਹੋ ਤਾਂ ਇਦਾਂ ਦੇ ਨੈਚੁਰਲ ਵਿਊ ਦੇਖਦੇ ਦੇਖਦੇ ਨਾ ਤਾਂ ਤੁਸੀਂ ਬੋਰ ਹੁੰਦੇ ਹੋ, ਨਾ ਹੀ ਤੁਹਾਨੂੰ ਕਿਸੇ ਤੁਹਾਨੂੰ ਕਿਸੇ ਤਰ੍ਹਾਂ ਦੀ ਥਕਾਵਟ ਹੁੰਦੀ ਹੈ। ਤੁਸੀਂ ਨੇਚਰ ਨੂੰ ਇੰਜੋਏ ਕਰਦੇ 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 ਆਪਣੀ ਇਸ ਯਾਤਰਾ ਨੂੰ ਪੂਰੀ ਕਰ ਸਕਦੇ ਹੋ। ਤੇ ਅਸੀਂ ਵੀ ਥੋੜਾ ਨੇਚਰ ਨੂੰ ਫੀਲ ਕਰਨ ਵਾਸਤੇ ਰੁਕੇ ਸੀਗੇ। ਇਹ ਤਾਂ ਹਜੇ ਸਟਾਰਟਿੰਗ ਹੈ। ਇਦਾਂ ਦੇ ਬਹੁਤ ਸੋਹਣੇ ਸੋਹਣੇ ਵਿਊ, ਬਹੁਤ ਹੀ ਘੈਂਟ ਘੈਂਟ, ਇੱਦਾਂ ਲੱਗਦਾ ਜਿਵੇਂ ਨਾ ਕੋਈ ਨੈਚੁਰਲ ਸੀਨਰੀ ਹੁੰਦੀ ਜਿਹੜੀ ਆਪਾਂ ਬਚਪਨ ਦੇ ਵਿੱਚ ਖਰੀਦਦੇ ਹੁੰਦੇ ਸੀ ਨਾ, ਤੇ ਉੱਦਾਂ ਦੀਆਂ ਨੈਚੁਰਲ ਸੀਨਰੀਆਂ ਲਾਈਵ ਤੁਹਾਨੂੰ ਦੇਖਣ ਨੂੰ ਇੱਥੇ ਮਿਲਣ ਵਾਸਤੇ ਮਿਲਣਗੀਆਂ। ਤੇ ਆਪਾਂ ਗਾਂਹ ਚੱਲਦੇ ਹਾਂ, ਗਾਂਹ ਦੇ ਵੀ ਲਾਈਕ ਕੁਦਰਤ ਦੇ ਨਜ਼ਾਰੇ ਨਾਲ ਦੀ ਨਾਲ ਤੁਹਾਨੂੰ ਇਸ ਯਾਤਰਾ ਸਾਡੇ ਵਲੌਗ ਦੇ ਰਾਹੀਂ ਦੇਖਣ ਨੂੰ ਮਿਲੂਗੀ।
ਤੇ ਫਿਲਹਾਲ ਜਿਵੇਂ ਕਿ ਆਪਾਂ ਗੋਬਿੰਦ ਘਾਟ ਤੋਂ ਚੱਲ ਕੇ ਚਾਰ ਕਿਲੋਮੀਟਰ ਤੱਕ ਉੱਪਰ ਤੱਕ ਆਉਣਾ ਸੀਗਾ, ਤੇ ਚਾਰ ਕਿਲੋਮੀਟਰ ਆ ਕੇ ਆਪਾਂ ਇੱਥੇ ਆਪਣੀਆਂ ਜਿਹੜੀਆਂ ਮੋਟਰਸਾਈਕਲ ਨੇ ਉਹ ਪਾਰਕ ਕਰਤੀਆਂ ਨੇ। ਤੇ ਹੁਣ ਇੱਥੇ ਨਾ ਇੱਕ ਲਾਈਕ ਕਾਊਂਟਰ ਬਣਿਆ ਹੋਇਆ, ਜਿਹੜੀਆਂ ਆਪਾਂ ਨੀਚੇ ਰਜਿਸਟ੍ਰੇਸ਼ਨ ਕਰਾਈਆਂ ਸੀ ਨਾ, ਤੇ ਉਹ ਰਜਿਸਟ੍ਰੇਸ਼ਨ ਸ਼ਾਇਦ ਇੱਥੇ ਚੈੱਕ ਹੁੰਦੀਆਂ ਨੇ, ਹਨਾ?
ਹਾਂਜੀ ਹਾਂਜੀ।
ਤੇ ਆਪਾਂ ਉਥੋਂ ਰਜਿਸਟ੍ਰੇਸ਼ਨ ਚੈੱਕ ਕਰਵਾ ਕੇ ਫਿਰ ਇੱਥੋਂ ਅੱਗੇ ਦਾ ਜਿਹੜਾ ਸਫ਼ਰ ਹੈ ਉਹ ਪੈਦਲ ਤੈਅ ਕਰਾਂਗੇ। ਤੇ ਇਹ ਜਿਹੜੀ ਪਾਰਕਿੰਗ ਹੈ, ਇਸ ਪਾਰਕਿੰਗ ਦੇ ਵਿੱਚ ਆਪਾਂ ਆਪਣੀਆਂ ਜਿਹੜੀਆਂ ਮੋਟਰਸਾਈਕਲ ਨੇ ਉਹ ਪਾਰਕ ਕੀਤੀਆਂ ਨੇ। ਤੇ ਮੇਬੀ ਦੋ ਸੌ ਰੁਪਏ, ਹਨਾ, ਮਤਲਬ ਜਿੰਨਾ ਟਾਈਮ ਮਰਜ਼ੀ ਖੜੇ ਰਹਿਣ, ਤੇ ਦੋ ਸੌ ਰੁਪਇਆ ਪਰ ਮੋਟਰਸਾਈਕਲ ਦੀ ਪਾਰਕਿੰਗ ਇਹਨਾਂ ਨੇ ਆਪਣੇ ਕੋਲੋਂ ਚਾਰਜ ਕੀਤੀ ਹੈ।
ਦੋ ਸੌ ਰੁਪਿਆ ਪਾਰਕਿੰਗ ਆ ਨਾ ਇੱਥੇ, ਜਿੱਦਾਂ ਮਰਜ਼ੀ ਖੜੇ ਕਰੋ।
ਤੇ ਹੁਣ ਆਪਾਂ ਸਾਹਮਣੇ ਚੱਲਦੇ ਹਾਂ, ਸਾਹਮਣੇ ਆਪਣੇ ਜੋ ਵੀ ਰਜਿਸਟ੍ਰੇਸ਼ਨ ਵਗੈਰਾ ਚੈੱਕ ਕਰਵਾ ਕੇ ਤੇ ਜਿਹੜੀ ਅੱਗੇ ਦੀ ਜਿਹੜੀ ਯਾਤਰਾ ਹੈ ਉਹ ਆਪਾਂ ਪੈਦਲ ਸ਼ੁਰੂਆਤ ਕਰਦੇ ਹਾਂ। ਤੇ ਜੇਕਰ ਮੈਂ ਗੱਲ ਕਰਾਂ ਮੌਸਮ ਦੀ, ਬੱਦਲ ਜ਼ਰੂਰ ਬਣੇ ਹੋਏ ਨੇ, ਪਰ
ਆਜੋ ਬਾਬਾ ਜੀ ਕੋ ਮਾੜਾ ਜਿਹਾ। ਬਾਬਾ ਜੀ ਕਿੱਦਾਂ ਲੱਤਾਂ ਲੁੱਤਾਂ ਠੀਕ ਜੇ?
ਫਿਲਹਾਲ ਤਾਂ ਸਹੀ ਹੈ, ਪਰ ਜਦੋਂ ਆਪਾਂ
ਉੱਪਰ ਜਾ ਕੇ ਪੁੱਛਾਂਗੇ ਕੋਈ ਨਾ, ਇਹ ਵਿੱਚੇ ਦਿਖ ਜਾਣੇ ਸਾਰੇ ਕਿਹੜੇ ਪਹੁੰਚੇ ਕਿਹੜੇ ਨਹੀਂ।
ਕਿਹੜਾ ਪਹਿਲਾਂ ਪਹੁੰਚਦਾ ਤੇ ਕਿਹੜਾ ਰੁਕ ਰੁਕ ਕੇ ਪਹੁੰਚਦਾ, ਇਹ ਸਾਰਾ ਕੁਝ।
ਮੈਂ ਦੇਖ ਤੁਸੀਂ ਰਾਹ 'ਚ ਹੀ ਸੁੱਤਾ
ਤੇ ਜੇਕਰ ਮੈਂ ਗੱਲ ਕਰਾਂ ਮੌਸਮ ਦੀ, ਹਜੇ ਕਿਸੇ ਵੀ ਤਰ੍ਹਾਂ ਦੀ ਬਾਰਿਸ਼ ਨਹੀਂ ਹੈ, ਪਰ ਬੱਦਲ ਜ਼ਰੂਰ ਬਣੇ ਹੋਏ ਆ, ਮਤਲਬ ਬਹੁਤ ਘੈਂਟ ਮੌਸਮ ਹੈ।
ਪਊਗਾ ਰਾਹ 'ਚ ਤਾਂ ਪਊਗਾ।
ਤੇ ਹੈ ਪਊਗਾ, ਹਾਂ ਹੋ ਸਕਦਾ ਪਊਗਾ ਜ਼ਰੂਰ। ਤੇ ਇੰਜੋਏ ਕਰਦੇ ਕਰਦੇ ਤੁਸੀਂ ਆਪਣੀ ਯਾਤਰਾ ਤੈਅ ਕਰ ਸਕਦੇ ਹੋ। ਤੇ ਇੱਥੇ ਜਿਹੜੇ ਆ ਨਵੇਂ ਸ਼ਾਇਦ ਰਜਿਸਟ੍ਰੇਸ਼ਨ ਵਗੈਰਾ ਹੁੰਦੇ ਨੇ, ਚੈੱਕ ਹੁੰਦੇ ਨੇ, ਚੈੱਕ ਹੁੰਦੇ ਆ।
ਤੇ ਉਹਦੇ ਕੋਲ ਸਕੈਨ ਕਰਦੇ ਆ।
ਅੱਛਾ ਅੱਛਾ, ਚਲੋ ਇੱਕ ਵਾਰ ਆਪਾਂ ਵੀ ਆਪਣਾ ਰਜਿਸਟ੍ਰੇਸ਼ਨ ਸਕੈਨ ਕਰਵਾ ਲਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦੀ ਵੀ ਯਾਤਰਾ ਦੀ ਉਹ ਸ਼ੁਰੂਆਤ ਕਰਦੇ ਹਾਂ। ਕਿਵੇਂ?
ਸਕੈਨ ਕਰਾ ਲਓ ਉਹਨੂੰ।
ਅੱਛਾ ਓਕੇ ਜੀ। ਅਮਨ ਆ ਕਰੀ ਯਾਰ ਮੇਰੇ ਵਾਲਾ ਵੀ ਆ ਵੀ ਕਰਾਇਆ। ਤੇ ਇੱਥੇ ਆ
ਬਈ ਇਸ ਤਰ੍ਹਾਂ ਕਰਕੇ ਕਾਰਡ ਸਕੈਨ ਹੁੰਦੇ ਆ। ਅਸੀਂ ਕਰਾ ਚੁੱਕੇ ਆ, ਆਪਦੇ ਆਪਦੇ ਕਾਰਡ ਬਣਾ ਕੇ।
ਮੇਰਾ
ਹਲ ਮੈਂ
ਹੋ ਗਿਆ ਜੀ ਡਨ। ਤੇ ਜਿਹੜੀ ਵੀ ਆਪਾਂ ਰਜਿਸਟ੍ਰੇਸ਼ਨ ਨੀਚੇ ਕਰਵਾਈ ਸੀ, ਉਹ ਇੱਥੋਂ ਯਾਤਰਾ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਉਹ ਸਾਰੀਆਂ ਰਜਿਸਟ੍ਰੇਸ਼ਨ ਆਪਣੀਆਂ ਇੱਥੇ ਸਕੈਨ ਹੁੰਦੀਆਂ ਨੇ। ਤੇ ਹੁਣ ਆਪਾਂ ਜਿਹੜੀ ਅੱਗੇ ਦੀ ਯਾਤਰਾ ਦੀ ਸ਼ੁਰੂਆਤ ਉਹ ਪੈਦਲ ਕਰਦੇ ਹਾਂ। ਤੇ ਹਾਂਜੀ ਅਮਨ ਜੀ, ਇੱਕ ਜੈਕਾਰਾ ਹੋ ਜੇ ਫਿਰ, ਜੈਕਾਰਿਆਂ ਦੀ ਗੂੰਜ ਨਾਲ ਆਪਾਂ ਪੈਦਲ ਯਾਤਰਾ ਦੀ ਸ਼ੁਰੂਆਤ ਕਰਦੇ ਹਾਂ। ਬਾਬਾ ਜੀ ਕਿੱਥੇ ਨੇ?
ਬਾਬਾ ਜੀ ਉੱਪਰ ਆ ਜਾਓ। ਬਾਬਾ ਜੀ ਆਹ ਨਿਕਲ ਗਏ ਨੇ ਉਹ ਦੇਖੋ।
ਉੱਪਰ ਚਲੇ ਗਏ। ਤੇ
ਲਾ ਕਰੀਏ ਸ਼ੁਰੂ ਫਿਰ।
ਹਾਂਜੀ ਹਾਂਜੀ ਬਿਲਕੁਲ ਜੀ।
ਬੋਲੇ ਸੋਨਿਹਾਲ।
ਸਤਿ ਸ਼੍ਰੀ ਅਕਾਲ,
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲੱਗਦਾ એનર્ਜੀ ਘੱਟ ਆ ਤੇਰੇ 'ਚ।
એનર્ਜੀ ਇਹਨੇ એનર્ਜੀ ਕਹਿੰਦੇ ਮੈਂ ਇੱਥੇ ਲਾਤੀ, ਗਾਂ ਕੀ ਲਾਉਣਾ ਜਾ ਕੇ।
ਸਤਿ ਸ਼੍ਰੀ ਅਕਾਲ। ਆਹੋ, ਤੂੰ ਤਾਂ ਸਟਾਰਟਿੰਗ ਦੇ ਵਿੱਚ ਹੀ એનર્ਜੀ ਡਾਊਨ ਕਰਤੀ ਹੈ।
ਚੱਲ ਇੱਕ ਲਾ ਦਈਏ ਹੋਰ। ਬੋਲੇ ਸੋਨਿਆਲ।
ਸਤਿ ਸ਼੍ਰੀ ਅਕਾਲ।
ਇਹਨੇ ਇਹਨੇ ਤਾਂ એનર્ਜੀ ਭਰਨੀ ਆ।
ਬਿਲਕੁਲ, ਜੈਕਾਰਿਆਂ ਦੇ ਨਾਲ એનર્ਜੀ ਆਉਣੀ ਹੈ। ਤੇ
ਲੈ ਜਸਵਿੰਦਰ, ਇੱਕ ਉਹਦੀ ਡਾਂਗ, ਇੱਕ ਛਤਰੀ।
ਬਾਬਾ ਜੀ ਮੈਨੂੰ ਡਾਂਗ ਡਾਂਗ ਫੜਾ ਦਿਓ ਕੱਲੀ, ਛਤਰੀ ਆਪਾਂ ਗਾਂਹ ਫੜਾਂਗੇ, ਵਾਰੀ ਵਾਰੀ ਫੜਾਂਗੇ ਛਤਰੀ ਸਾਰੇ।
ਛਤਰੀ ਤਾਂ ਗਾਂਧੀ ਵਾਲੀ ਤੁਹਾਨੂੰ ਫੜਾਈ ਆ। ਛਤਰੀ ਇਹ ਚੰਪਕ ਲਾਲ ਵਾਲੀ ਆ। ਇਹ ਵੀਰੇ ਇਹੀ ਕੰਮ ਹੋਣੀ ਗਾਹ ਜਾ ਕੇ।
ਤੇ ਹਾਂ ਬਿਲਕੁਲ, ਜੇ ਮੀਂਹ ਮਾ ਆਇਆ ਤੇ ਆਪਾਂ ਵੀਡੀਓ ਬਣਾਉਣ ਵਾਸਤੇ ਇਸੇ ਛਤਰੀ ਨੂੰ ਤਾੜਨਾ। ਤੇ ਬਿਲਕੁਲ ਹੁਣ ਆਪਾਂ ਆਪਣੀ ਯਾਤਰਾ ਦੀ ਸ਼ੁਰੂਆਤ ਕਰ ਚੁੱਕੇ ਹਾਂ ਤੇ ਪੂਰੀ ਟਰੈਕਿੰਗ ਸਾਡੇ ਵਲੌਗਿੰਗ ਦੇ ਜ਼ਰੀਏ ਆਪਾਂ ਦਿਖਾਵਾਂਗੇ।
ਉਹ ਕੀ ਭਾਲਦੇ ਤੁਸੀਂ ਹੈਂ? ਉਹ ਕੋਈ ਨਾ ਆਇਆ ਰਾਹ 'ਚ ਬਥੇਰਾ।
ਲੈ ਲਓ ਲੈ ਲਓ, ਇੱਕ ਬੋਤਲ ਲੈ ਲਓ, ਅੱਗੇ ਲੋੜ ਪਏਗੀ। ਤੇ ਇਸ ਤਰ੍ਹਾਂ ਜਗ੍ਹਾ ਜਗ੍ਹਾ ਤੁਹਾਨੂੰ ਇਸ ਤਰ੍ਹਾਂ ਦੇ ਕਾਊਂਟਰ, ਦੁਕਾਨਾਂ ਛੋਟੇ ਛੋਟੇ ਮਿਲ ਜਾਣਗੀਆਂ ਜਿੱਥੋਂ ਤੁਸੀਂ ਵੀ
ਤੁਹਾਨੂੰ ਸੌ ਰੁਪਏ ਦੀ ਬੋਤਲ ਮਿਲਣੀ ਬਣ ਗਈ। ਟਾਈਮ ਬਾਈ ਇੱਕ ਮਿੰਟ।
ਤੇ ਇਸ ਤਰ੍ਹਾਂ ਦੀ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਕੋਈ ਵੀ ਤੁਸੀਂ ਖਾਣ ਪੀਣ ਦੀ ਆਈਟਮ, ਪਾਣੀ ਵਗੈਰਾ ਲੈਣਾ ਹੈ ਤਾਂ ਲੈ ਸਕਦੇ ਹੋ, ਪਰ ਇਹ ਚੀਜ਼ਾਂ ਇੱਥੇ ਥੋੜ੍ਹੀਆਂ ਐਕਸਪੈਂ ਥੋੜ੍ਹੀਆਂ ਕੀ ਬਹੁਤ ਜ਼ਿਆਦਾ ਐਕਸਪੈਂਸਿਵ ਨੇ, ਹਨਾ।
ਦੇਖੋ ਜੀ, ਅਸੀਂ ਸਵੇਰ ਦੇ ਚਾਰ ਵਜੇ ਤਿਆਰ ਹੋਣ ਡੇ ਆ, ਨੌ ਵੱਜ ਕੇ ਸਾਨੂੰ ਸ਼ੁਰੂ ਕਰ ਦੇਣੀ ਯਾਤਰਾ।
ਆਪਾਂ ਪਲਾਨ ਇਹ ਬਣਾਇਆ ਸੀ ਕਿ ਆਪਾਂ ਚਾਰ ਵਜੇ ਤੁਰਨਾ ਹੈ ਨਾ।
ਉਹ ਨਹੀਂ, ਸੌਰੀ, ਅੱਠ ਵਜੇ ਸ਼ੁਰੂ ਕਰਤੀ ਸੀ ਆਪਾਂ। ਥੱਲੇ ਵੀ ਤਾਂ ਨੂੰ ਇਹਨਾਂ ਰਾਹ 'ਚ ਆਪਾਂ ਫਿਰ ਫੋਟੋ ਫੋਟੋ ਵੀ ਖਿੱਚੀਆਂ।
ਹਾਂ ਹਾਂ, ਨਹੀਂ ਆਪਣਾ ਪਲੈਨਿੰਗ ਪਲੈਨਿੰਗ ਇਹ ਸੀ ਕਿ ਆਪਾਂ ਚਾਰ ਵਜੇ ਤੁਰਨਾ ਨਾ, ਤੇ ਚਾਰ ਵਜੇ ਦੀ ਪਲੈਨਿੰਗ ਤਾਂ ਕਰਦੇ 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 ਤੇ ਆਪਾਂ ਉੱਥੋਂ ਅੱਠ ਵਜੇ ਨਿਕਲੇ ਆ।
ਹਾਂ, ਚਾਰ ਵਜੇ ਤੁਰਨ ਦੀ। ਯਾਰ ਮੇਰੀ ਗੱਲ ਸੁਣ, ਬਾਈਕ ਵੀ ਪੰਦਰਾਂ ਘੰਟੇ ਚਲਾਈ ਗੱਲ ਆਪਾਂ
ਹੂੰ ਹਾਂ, ਔਰ ਪੰਦਰਾਂ ਘੰਟੇ ਚਲਾਈ ਵੀ ਲਗਾਤਾਰ, ਔਰ ਇੱਕ ਸਿੰਗਲ ਬੰਦੇ ਨੇ।
ਐਂਡ ਇੱਕ ਇੱਕ ਸਿੰਗਲ ਬੰਦੇ ਨੇ ਐਨ ਪੂਰਾ ਜਲੂਸ ਨਿਕਲਿਆ ਸੀ।
ਮਤਲਬ ਯਾਰ ਇਹ ਵੀ ਹੈ ਨਾ ਥੋੜਾ
ਨਹੀਂ ਯਾਰ, ਇਹ ਪਿੱਛੇ ਬਹਿਣ ਵਾਲਾ ਤਾਂ ਜ਼ਿਆਦਾ ਨਿਕਲਦਾ।
ਨਿਕਲਦਾ, ਪਰ ਇਦਾਂ ਨਾ ਆਪਾਂ ਬਾਈਕ ਅਣਜਾਣ ਬੰਦੇ ਨੂੰ ਫੜਾ ਵੀ ਨਹੀਂ ਸਕਦੇ, ਬਹੁਤ ਰਿਸਕੀ ਹੈ ਤੇ ਥੋੜਾ ਜਿਹਾ ਸੇਫਟੀ ਦੇ ਨਾਲ ਹੀ ਚੱਲਣਾ ਪੈਂਦਾ। ਤਾਂ ਇਸ ਕਰਕੇ ਸਾਨੂੰ ਦੋਨਾਂ ਨੂੰ ਹੀ ਲਗਾਤਾਰ ਬਾਰਾਂ ਘੰਟੇ ਬਾਈਕ ਚਲਾਉਣੀ ਪਈ, ਜਿਸ ਕਰਕੇ
ਨਹੀਂ ਨਹੀਂ, ਪੰਦਰਾਂ ਘੰਟੇ ਕੱਲ ਬਾਈਕ ਚਲਾਈ ਆਪਾਂ ਤੇ ਕਿੰਨੇ ਘੰਟੇ ਚਲਾਈ?
ਹਾਂ
ਦਸ ਘੰਟੇ ਪਰਸੋਂ ਚਲਾਈ ਅਸੀਂ।
ਪਰਸੋਂ ਵਾਲੀ ਤਾਂ ਕੋਈ ਨਹੀਂ, ਜਿਹੜੀ ਕੱਲ ਚੱਲੀ ਹੈ ਨਾ, ਉਹ ਕੱਲ ਲਗਾਤਾਰ ਪੰਦਰਾਂ ਘੰਟੇ ਚੱਲੀ ਹੈ।
ਆ ਬਾਈ ਤੁਹਾਡੀ ਸੂਟ ਟੁੱਟ ਗਈ, ਇਹ ਟੁੱਟ ਜਾਣੀਆਂ ਵਾ।
ਹੂੰ ਤੇ ਹਾਂਜੀ, ਅੱਗੇ ਅੱਗੇ ਆਪਾਂ ਜਿੱਦਾਂ ਵੀ ਜੋ ਵੀ ਐਕਟੀਵਿਟੀਜ਼ ਰਹਿੰਦੀਆਂ ਨੇ ਇਸ ਟਰੈਕਿੰਗ ਦੀਆਂ, ਇਸ ਵਲੌਗ ਦੇ ਰਾਹੀਂ ਤੁਹਾਨੂੰ ਸਾਰੀਆਂ ਦੇਖਣ ਨੂੰ ਮਿਲਣਗੀਆਂ।
ਇਹ ਤਾਂ ਅਸੀਂ ਥੱਲੇ
ਤੇ ਆਓ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਗੋਬਿੰਦ ਧਾਮ।
ਐਤਕੀ ਤੁਹਾਨੂੰ ਅਸੀਂ ਅਲੱਗ ਚੀਜ਼ਾਂ ਦਿਖਾਵਾਂਗੇ ਕੁਝ ਬਹੁਤ
ਹਾਂ, ਕੁਝ ਡਿਫਰੈਂਟ ਜਿਹੀਆਂ ਚੀਜ਼ਾਂ, ਨੇਚਰ ਨੂੰ ਇੰਜੋਏ ਕਰਦੇ ਕਰਦੇ ਆਪਾਂ ਇਸ ਯਾਤਰਾ ਨੂੰ ਪੂਰੀ ਕਰਾਂਗੇ।
ਮਾੜੇ।
ਤੇ ਆਪਾਂ Hemkunt sahib ਦੀ ਜਿਹੜੀ ਟਰੈਕਿੰਗ ਦੀ ਸ਼ੁਰੂਆਤ ਕਰ ਦਿੱਤੀ ਸੀਗੀ। ਤੇ ਜੇਕਰ ਮੈਂ ਗੱਲ ਕਰਾਂ ਸੰਗਤ ਦੀ, ਜਿਵੇਂ ਕਿ ਵੀਡੀਓ ਦੇ ਸਟਾਰਟਿੰਗ 'ਚ ਵੀ ਮੈਂ ਦੱਸਿਆ ਸੀ ਕਿ ਪਿਛਲੀ ਵਾਰ ਨਾਲੋਂ ਐਤਕੀ ਸੰਗਤ ਕਾਫੀ ਜ਼ਿਆਦਾ ਹੈ। ਪਿਛਲੀ ਵਾਰ ਟਰੈਕ ਦੇ ਉੱਤੇ ਉੱਤੇ ਜਿਹੜੀ ਸੀ ਬਹੁਤ ਹੀ ਘੱਟ ਸੰਗਤ ਸੀਗੀ, ਪਰ ਇਸ ਵਾਰ ਜੇ ਗੱਲ ਕਰੀਏ ਤਾਂ ਪੂਰਾ ਦਾ ਪੂਰਾ ਜਿਹੜਾ ਟਰੈਕ ਹੈ Hemkunt sahib ਦਾ ਫੁੱਲ ਹੈ।
ਉਹ ਖੜ ਕੇ ਦੱਸ ਮੇਰਾ ਵੀ
ਕਾਫੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼੍ਰੀ Hemkunt sahib ਜੀ ਦੇ ਦਰਸ਼ਨਾਂ ਵਾਸਤੇ ਆ ਰਹੀਆਂ। ਹਾਂਜੀ ਅਮਨ ਜੀ, ਕੀ ਹੋਇਆ? ਸਾਹ ਚੜ੍ਹ ਗਿਆ?
ਵਧੀਆ
ਹਜੇ ਤਾਂ ਸਟਾਰਟਿੰਗ ਹੀ ਹੋਈ ਹੈ।
ਹੋਊਗਾ ਸੱਟ ਜਾਂ ਫੇਰ ਹੋਊਗਾ।
ਬਿਲਕੁਲ, ਹਜੇ ਤਾਂ ਸਟਾਰਟਿੰਗ ਹੀ ਕਰੀ ਹੈ ਤੇ ਹੌਲੀ ਹੌਲੀ ਆਪਾਂ ਆਰਾਮ ਨਾਲ ਟਰੈਕਿੰਗ ਕਰਦੇ ਕਰਦੇ ਉੱਪਰ ਨੂੰ ਜਾਵਾਂਗੇ। ਤੇ ਸੰਗਤਾਂ ਵੀ ਆਲਰੇਡੀ ਕਾਫੀ ਸਾਰੀ ਸੰਗਤ ਪਹਿਲਾਂ ਵੀ ਚਲੇ ਗਈ ਨਾ, ਪੰਜ ਛੇ ਵਜੇ ਤੱਕ ਬਹੁਤ ਸਾਰੀਆਂ ਸੰਗਤਾਂ ਆਲਰੇਡੀ ਚਲੇ ਵੀ ਗਈਆਂ, ਪਰ ਹਜੇ ਤੱਕ ਵੀ ਬਹੁਤ ਸਾਰੀਆਂ ਸੰਗਤਾਂ ਟਰੈਕ ਦੇ ਉੱਤੇ ਸ਼੍ਰੀ Hemkunt sahib ਜੀ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ। ਤੇ ਜੇਕਰ ਗੱਲ ਕਰੀਏ ਸਾਹ ਦੀ, ਹਜੇ ਥੋੜ੍ਹੀ ਹੀ ਵਾਕ ਕੀਤੀ ਆਪਾਂ, ਟਰੈਕਿੰਗ ਕੀਤੀ ਹੈ ਤੇ ਸਾਹ ਫੁੱਲਣਾ ਸ਼ੁਰੂ ਵੀ ਹੋ ਗਿਆ। ਸਹੀ ਹੈ ਸਹੀ ਹੈ, ਆਰਾਮ ਨਾਲ ਜਾਂਦੇ ਜਾਂਦੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇਸ ਟਰੈਕਿੰਗ ਨੂੰ ਕੰਪਲੀਟ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਜਿਹੜੇ ਨੈਚੁਰਲ ਵਿਊ ਨੇ ਉਹ ਵੀ ਇਸ ਟਰੈਕਿੰਗ ਤੇ ਦਿਖਾਵਾਂਗੇ।
ਤੇ ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਇਸ ਵਾਰ ਜਿਹੜੀ ਸੰਗਤ ਹੈ ਪਹਿਲਾਂ ਨਾਲੋਂ ਜ਼ਿਆਦਾ ਹੈ। ਜਦੋਂ ਦੀ ਅਸੀਂ ਟਰੈਕਿੰਗ ਸਟਾਰਟ ਕੀਤੀ ਹੈ ਔਰ ਹੁਣ ਤੱਕ ਪੂਰਾ ਦਾ ਪੂਰਾ ਟਰੈਕ ਸਾਨੂੰ ਭਰਿਆ ਮਿਲ ਰਿਹਾ, ਕਿਤੋਂ ਵੀ ਟਰੈਕ ਇਸ ਵਾਰ ਆਪਾਂ ਨੂੰ ਖਾਲੀ ਨਹੀਂ ਮਿਲਿਆ, ਹਨਾ। ਪਿਛਲੀ ਵਾਰ ਇਦਾਂ ਸੀਗਾ ਕਿਤੇ ਦੋ ਜਣੇ ਸੀ, ਕਿਤੇ ਪੰਜ ਜਣੇ ਸੀ, ਬਟ ਇਸ ਵਾਰ ਕੀ ਹੈ ਕਿ ਪੂਰਾ ਦਾ ਪੂਰਾ ਟਰੈਕ ਫੁੱਲ ਹੈ। ਤੁਸੀਂ ਦੇਖ ਵੀ ਸਕਦੇ ਹੋ ਵੀਡੀਓ ਦੇ ਵਿੱਚ। ਜਦੋਂ ਅਸੀਂ ਸਟਾਰਟਿੰਗ ਕੀਤੀ ਹੈ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਿੰਨਾ ਵੀ ਟਰੈਕ ਹੈ ਸੰਗਤ ਨਾਲ ਭਰਿਆ ਹੋਇਆ ਹੈ। ਔਰ ਐਤਕੀ ਜਿਹੜੀਆਂ ਸੰਗਤਾਂ ਨੇ ਹੁੰਮ ਹਮਾ ਕਰ ਹੁੰਮ ਹਮਾ ਕੇ ਸ਼੍ਰੀ Hemkunt sahib ਜੀ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ। ਤੇ ਆਪਾਂ ਛੇ ਜਣੇ ਆਏ ਸੀ ਨਾ ਗਰੁੱਪ ਦੇ ਵਿੱਚ, ਦੋ ਜਣੇ ਅੱਗੇ ਆ, ਦੋ ਪਿੱਛੇ ਆ ਤੇ ਦੋ ਆਪਾਂ ਵਿਚਾਲੇ ਆ।
ਦੋ ਜਣੇ ਅੱਗੇ, ਦੋ ਜਣੇ ਪਿੱਛੇ।
ਮਤਲਬ ਕਈ ਜਣੇ ਨਵੇਂ ਆ, ਕੁਝ ਪੁਰਾਣੇ ਆ, ਤੇ ਆਪਣੇ ਆਪਣੇ ਤਰੀਕੇ ਨਾਲ ਤੁਰ ਕੇ ਆ ਰਹੇ ਆ। ਔਰ ਖੜਵੀਂ ਚੜ੍ਹਾਈ ਹੈ ਔਰ ਸਾਹ ਵੀ ਚੱਲ ਰਿਹਾ, ਪਰ ਹੌਲੀ ਹੌਲੀ ਆਰਾਮ ਨਾਲ ਜਾਵਾਂਗੇ ਕਿਉਂਕਿ ਥੋੜੀ ਹਾਂ ਹੈਂ ਕਿੱਦਾਂ ਹਾਂ ਕੱਲ੍ਹ ਨੂੰ, ਅੱਜ ਵਾਲੀ ਤਾਂ ਠੀਕ ਆ ਪਰ ਕੱਲ੍ਹ ਨੂੰ ਜ਼ਿਆਦਾ ਆਊਗੀ, ਪਰ ਫਿਰ ਵੀ ਆਰਾਮ ਨਾਲ ਚੱਲਾਂਗੇ।
ਇਹ ਤਾਂ ਹੈ ਨਹੀਂ ਕਾਫੀ, ਕੱਲ ਨੂੰ ਆਊਗੀ ਚੜ੍ਹਾਈ ਤਾਂ। ਚੜ੍ਹਾਈ ਤੇ ਕੱਲ ਹੋਣੀ ਆ, ਇਹ ਤਾਂ ਠੀਕ ਆ।
ਸਹੀ ਸੀ ਇਹ ਸਾਹ ਲੈਂਦੇ ਲੈ ਕਿਉਂਕਿ ਸ਼ਾਮ ਤੱਕ ਹੀ ਪਹੁੰਚ ਹੋਣਾ, ਔਰ ਕਿਉਂਕਿ ਇੱਕੋ ਦਮ ਜਲਦੀ ਕਰਾਂਗੇ ਤਾਂ ਥੱਕ ਵੀ ਜਾਵਾਂਗੇ। ਤਾਂ ਤੁਸੀਂ ਦੇਖ ਵੀ ਸਕਦੇ ਹੋ ਸੰਗਤਾਂ ਦਾ ਹੜ੍ਹ ਸ਼੍ਰੀ Hemkunt sahib ਜੀ ਦੀ ਯਾਤਰਾ ਵਾਸਤੇ ਸੰਗਤਾਂ ਕੀ ਹੁੰਮ ਹਮਾ ਕੇ ਆ ਰਹੀਆਂ ਨੇ। ਅਮਨ ਆਹ ਕੰਮ ਤਾਂ ਗਲਤ ਹੋ ਗਿਆ ਯਾਰ, ਧੁੱਪ ਨਿਕਲ ਆਈ ਹੈ ਨਾ ਉੱਤੋਂ,
ਪਾਣੀ ਤੇ ਸਾਡੇ ਤੋਂ ਅੱਗੇ ਨਹੀਂ।
ਇੱਕ ਪਾਣੀ ਹੈ ਨਹੀਂ, ਉੱਤੋਂ ਪੂਰੀ ਧੁੱਪ ਤੇ ਦੂਜਾ ਬਿਲਕੁਲ ਖੜਵੀਂ ਚੜ੍ਹਾਈ, ਠੀਕ ਹੈ।
ਮਮਾ ਤੀਜੀ ਵਾਰੀ ਆਏ ਆ, ਆਪਾਂ ਫੇਰ ਬੇਵਕੂਫ। ਮੈਂ ਕਿਹਾ ਆਪਾਂ ਫੇਰ ਬੇਵਕੂਫੀ ਕੀਤੀ ਹੋਈ, ਪਾਣੀ ਨਹੀਂ ਲੈ ਗਿਆ, ਤੀਜੀ ਵਾਰੀ ਆਏ ਨੇ, ਕੀ ਫਾਇਦਾ ਆਪਣਾ।
ਹੋਰ ਐਤਕੀ ਪਾਣੀ ਵੀ ਨਹੀਂ ਲਿਆਂਦਾ ਆਪਾਂ ਨਾ, ਤੇ ਖੜਵੀਂ ਚੜ੍ਹਾਈ ਉੱਤੋਂ ਧੁੱਪ, ਚੜ੍ਹਨਾ ਬਹੁਤ ਔਖਾ ਹੋ ਰਿਹਾ ਹੈ। ਇਹ ਕੁਛ ਕੀ ਵਾਟ ਪੂਰੀ ਕੀਤੀ ਹੈ ਪਰ ਫਿਰ ਵੀ ਸਭ ਚਲੋ ਫਿਰ ਵੀ ਆਰਾਮ ਨਾਲ ਆਪਾਂ ਅੱਗੇ ਦੀ ਯਾਤਰਾ ਜਿਹੜੀ ਉਹ ਪੂਰੀ ਕਰਾਂਗੇ। ਤੇ ਸਭ ਤੋਂ ਜਿਹੜੀ ਔਖੀ ਗੱਲ ਤੇ ਹੈ ਕਿ ਧੁੱਪ ਨਿਕਲ ਆਈ ਜਿਹੜੀ, ਹਨਾ। ਉੱਦਾਂ ਚਲੋ ਆਰਾਮ ਨਾਲ ਤੁਰੇ ਜਾਣਾ ਸੀਗਾ। ਲੈ ਫਿਰ ਅਮਨ ਇੱਕ ਜੈਕਾਰਾ ਹੋ ਜਾਏ, ਜੈਕਾਰਾ ਹੋ ਜਾਏ, ਜੈਕਾਰਾ ਹੋ ਜਾਏ।
ਸਰਦਾਰ ਜੀ ਵੀ ਕੀ ਆ? ਬੋਲੇ ਸੋਨਿਆਲ।
ਸਤਿ ਸ਼੍ਰੀ ਅਕਾਲ। ਜੈਕਾਰਾ
ਬਾਈ ਚੈਨਲ ਪੁੱਛਦਾ, ਕਹਿੰਦਾ ਵੀਡੀਓ ਪਾਉਂਗੇ,
ਬਿਲਕੁਲ ਜ਼ਰੂਰ, ਜੈਕਾਰਾ ਲਾ ਕੇ ਐਨਰਜੀ ਆ ਜਾਂਦੀ ਇੱਕ ਵਾਰੀ, ਹਨਾ।
ਦੱਸਦੀ ਬਾਈ ਨੂੰ ਯਾਰ ਕੀ
ਮੌਸਮ ਕਿੱਦਾਂ ਹੈ ਉੱਪਰ?
ਮੌਸਮ ਸਵੇਰੇ ਸਹੀ ਹੋਇਆ, ਰਾਤ ਮੀਂਹ ਪੈਂਦਾ ਸੀ।
ਅੱਛਾ, ਹੁਣ ਮੀਂਹ ਪੈ ਰਿਹਾ ਉੱਤੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਹੁਣ ਧੁੱਪ ਨਿਕਲੀ ਹੈ ਜੀ।
ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ। ਤੇ ਦੇਖ ਸਕਦੇ ਹੋ ਕਿ ਤੁਸੀਂ ਇੱਦਾਂ ਬਜ਼ੁਰਗ ਜਿਹੜੇ ਨੇ ਬੜੇ ਹੌਸਲੇ ਦੇ ਨਾਲ ਯਾਤਰਾ ਕਰ ਰਹੇ ਨੇ, ਛੋਟੇ ਛੋਟੇ ਬੱਚੇ ਵੀ ਹਾਂ ਇਸ ਯਾਤਰਾ ਨੂੰ ਬੜੇ ਹੌਸਲੇ ਦੇ ਨਾਲ ਕਰ ਰਹੇ ਨੇ। ਤੇ ਪਹਿਲੀ ਵਾਰ
ਜਾਂ ਤੂੰ ਮੇਰਾ ਪੈਰ ਪਾੜੇਗਾ ਜਾਂ ਮੈਂ ਤੇਰਾ ਪਾੜ ਦੇਣਾ ਪੈਰ।
ਉਹ ਯਾਰ ਆਹ ਖੁੰਗੇ ਜਿਹੇ ਨੇ ਇਹਦੇ ਮਗਰ ਹਨਾ।
ਇਹ ਤਾਂ ਇੱਥੇ ਕਿੱਟ ਬੰਨੀ ਸੀ ਤੁਹਾਡੀ ਪਿਛਲੀ ਵਾਰੀ,
ਆਹੋ, ਕਿੱਟ ਦਾ ਆਪਰੇਸ਼ਨ ਕੀਤਾ ਸੀ ਆਪਾਂ ਇਸ ਜਗ੍ਹਾ ਤੇ ਬੈਠ ਕੇ।
ਆਵਾ ਹਿੱਲਿਆ ਨਹੀਂ ਕਦੋਂ ਮੈਂ ਕਿਹਾ।
ਪਿਛਲੀ ਵਾਰ ਇੱਥੇ ਆਣ ਕੇ ਨਾ ਸਾਡੀ ਕਿੱਟ ਫਟ ਗਈ ਤੇ ਸਾਡੇ ਕੋਲ ਫਿਲਹਾਲ ਇੱਕ ਸੂਈ ਹੈਗੀ ਸੀ ਨਾ, ਤੇ ਆ ਪਰਨੇ ਦਾ, ਪਰਨੇ ਨੂੰ ਅਸੀਂ ਥੋੜ੍ਹਾ ਪਾੜ ਕੇ ਉਹਦਾ ਵੱਟਿਆ ਧਾਗਾ ਤੇ ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਕਿੱਟ ਰਿਪੇਅਰ ਕੀਤੀ।
ਧਾਗਾ ਮੇਰਾ ਕੱਢਿਆ ਸੀ ਪਰਨੇ ਦਾ, ਸ਼ੁਕਰਾ ਨਿਕਲ ਗਈ।
ਤੇ ਹਾਂ ਥੋੜ੍ਹਾ ਥੋੜ੍ਹਾ ਦੇਰ ਤੁਸੀਂ ਇੱਦਾਂ ਨੇਚਰ ਨੂੰ ਫੀਲ ਕਰਦੇ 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 ਜਿਹੜੀ ਆਪਣੀ ਯਾਤਰਾ ਹੈ ਟਰੈਵਲ ਪੂਰੀ ਕਰ ਸਕਦੇ ਹੋ।
ਆ ਦੇ
ਇਹ ਤਾਂ ਐਵੇਂ ਬਿਨਾਂ ਮਤਲਬ ਤੋਂ ਹੀ ਲਾਈਆਂ ਇਹਨਾਂ ਨੇ ਥੱਲੇ, ਐਵੇਂ ਪੈਰ 'ਚ ਵੱਜਣ ਦਾ ਥਾਂ, ਸਿੰਪਲ ਉਹ ਵੀ ਕਰ ਸਕਦੇ ਨੇ,
ਅੱਗੇ ਮੈਂ ਬਾਈ ਦੇ ਮਾਰ ਆਇਆ ਕਿਤੇ ਪੈਰ ਤੇ।
ਹੋਰ ਐਵੇਂ ਸੱਟ ਵਗੈਰਾ ਲੱਗ ਜੇਗੀ।
ਮੈਨੂੰ ਲੱਗਦਾ ਬਾਬਾ ਆਪਣੇ ਤੋਂ ਕਾਫੀ ਅੱਗੇ ਨਿਕਲ ਗਿਆ ਨਾ।
ਯਾਰ ਪਾਠ ਕਰਦਾ ਜਾਂਦਾ ਬਾਬਾ।
ਬਿਲਕੁਲ, ਬਾਬਾ ਆਪਣੇ ਮੌਜ ਦੇ ਵਿੱਚ ਜਾ ਰਿਹਾ। ਬਾਬਾ ਨੇ ਪਹਿਲਾਂ ਹੀ ਕਿਹਾ ਸੀ ਮੈਨੂੰ, ਕਹਿੰਦਾ ਮੈਂ ਆਪੇ ਤੁਰਿਆ ਜਾਣਾ, ਤੁਸੀਂ ਆਪਣਾ ਆਰਾਮ ਨਾਲ ਆਉਂਦੇ ਰਹੋ। ਯਾਰ ਵਾਕਿਆ ਇਸ ਹੈਂ ਸੁੱਖਾ ਵੀ ਗਾਂਹ ਨਿਕਲ ਗਿਆ।
ਆ ਵੀ ਦੇਖ ਕਿੱਥੇ ਆ ਪਤਾ ਨਹੀਂ। ਭਾਈ ਸ਼ਾਰਟਕਟ ਵਾਲੇ ਰਹਿ ਗਏ ਨੇ ਪਿੱਛੇ। ਨਹੀਂ ਪਹਿਲੀ ਨਹੀਂ ਆਇਆ, ਸਾਡਾ ਵੀ ਆਇਆ ਸੀ।
ਆਪਾਂ ਤਾਂ ਤੀਜੀ ਵਾਰ ਆਏ ਆ, ਆ ਭਾਜੀ ਹੁਣੀ ਪਹਿਲੀ ਵਾਰ ਆਏ ਨੇ। ਤੇ ਫਿਲਹਾਲ ਇਹ ਨਾ ਕਿੱਟਾਂ ਏਡੀਆਂ ਏਡੀਆਂ ਵੱਡੀਆਂ ਲਿਆਏ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਟਰੈਕਿੰਗ ਲਈ ਜਾ ਰਹੇ ਹੋ, ਬਿਲਕੁਲ ਲਾਈਟ ਜਿਹੀਆਂ ਕਿੱਟਾਂ ਲੈ ਕੇ ਆਓ, ਮਤਲਬ ਇੱਕ ਅੱਧੀ ਡਰੈਸ, ਰੇਨਕੋਟ ਵਗੈਰਾ ਪਾ ਲਓ। ਫਿਲਹਾਲ ਤੁਸੀਂ ਮੌਸਮ ਦੇਖ ਹੀ ਸਕਦੇ ਹੋ, ਇੰਨੀ ਜ਼ਿਆਦਾ ਠੰਡ ਹੈ ਨਹੀਂ ਤੇ ਮਤਲਬ ਗਰਮੀ ਵਾਲਾ ਹੈ। ਪਰ ਵੈਸੇ ਠੰਡ ਵਾਸਤੇ ਤੁਸੀਂ ਆਪਣਾ ਇੰਤਜ਼ਾਮ ਕਰਕੇ ਆ ਸਕਦੇ ਹੋ, ਪਰ ਟਰੈਕਿੰਗ ਦੇ ਦੌਰਾਨ ਤੁਸੀਂ ਕੀ ਕਰਨਾ ਕਿ ਆਪਣੀਆਂ ਕਿੱਟਾਂ ਨਾ ਬਿਲਕੁਲ ਜਿਵੇਂ ਲਾਈਟ ਜਿਹੀਆਂ ਲੈ ਕੇ ਆਓ, ਕਿਉਂਕਿ ਜਦੋਂ ਆਪਾਂ ਟਰੈਕਿੰਗ ਕਰਦੇ ਹਾਂ ਵੇਟ ਕਰਕੇ ਫਿਰ ਚੱਲਣਾ ਥੋੜ੍ਹਾ ਔਖਾ ਹੋ ਜਾਂਦਾ। ਹੁਣ ਭਾਜੀ ਹੁਣੀ ਵੀ ਕਹਿ ਰਹੇ ਸੀਗੇ ਸਾਨੂੰ ਚੱਲਣਾ ਥੋੜ੍ਹਾ ਔਖਾ ਹੋ ਰਿਹਾ, ਕਿਉਂਕਿ ਇਹਨਾਂ ਨੇ ਕਿੱਟਾਂ ਫੁੱਲ ਭਰ ਰੱਖੀਆਂ ਨੇ। ਤੇ ਦੂਜਾ ਇਹ ਗੱਲ ਆਏ ਚੱਪਲਾਂ ਪਾ ਕੇ ਆ ਗਏ। ਤੇ ਆਪਣੇ ਵਧੀਆ ਸ਼ੂਜ਼ ਵਗੈਰਾ ਵੇਅਰ ਕਰਕੇ ਆਓ ਤੇ ਜਿਹੜੀਆਂ ਕਿੱਟਾਂ ਨੇ ਬਿਲਕੁਲ ਲਾਈਟ ਵੇਟ ਦੀਆਂ, ਜਿੰਨਾ ਕਿ ਤੁਹਾਨੂੰ ਨੈਸੈਸਰੀ ਆਈਟਮ ਜ਼ਰੂਰੀ ਚਾਹੀਦੀਆਂ ਨੇ ਉਹ ਕੈਰੀ ਕਰਕੇ ਆਓ। ਤੇ ਸਹੀ ਹੈ ਸਹੀ ਹੈ ਤੁਸੀਂ ਆਪਣੀ ਜਿਹੜੀ ਟਰੈਵਲਿੰਗ ਹੈ, ਜਿਹੜੀ ਯਾਤਰਾ ਹੈ, ਪੂਰੀ ਕਰ ਸਕਦੇ ਹੋ। ਕਿਤੇ ਕਿਤੇ ਤਾਂ ਇੱਕੋ ਦਮ ਇੱਦਾਂ ਜਿਵੇਂ ਡਾਊਨ ਆ ਜਾਂਦਾ ਹੈ, ਰੇੜ ਆ ਜਾਂਦੀ ਹੈ, ਤਾਂ ਕਿਤੇ ਕਿਤੇ ਇੱਕੋ ਦਮ ਖੜਮੀ ਚੜ੍ਹਾਈ ਹੈ, ਉਹ ਚੜ੍ਹਨਾ ਥੋੜ੍ਹਾ ਕਈ ਵਾਰ ਔਖਾ ਹੋ ਜਾਂਦਾ। ਅਗਰ ਤੁਸੀਂ ਜ਼ਿਆਦਾ ਜਲਦੀ ਕਰਦੇ ਹੋ, ਹੀਸਟ ਕਰਦੇ ਹੋ, ਤਾਂ ਥੋੜ੍ਹਾ ਜਿਹਾ ਤੁਹਾਨੂੰ ਵੀ ਸਾਹ ਵਗੈਰਾ ਦੀ ਦਿੱਕਤ ਆ ਸਕਦੀ ਹੈ। ਇਸ ਕਰਕੇ ਆਰਾਮ ਨਾਲ ਨੋਰਮਲੀ ਪੋਲੇ ਪੋਲੇ ਕਦਮ ਪੁੱਟ ਕੇ, ਕਿਉਂਕਿ ਇੱਕੋ ਦਮ ਤਾਂ ਐਟ ਏ ਟਾਈਮ ਤਾਂ ਤੁਸੀਂ ਪਹੁੰਚ ਨਹੀਂ ਸਕਦੇ, ਹੌਲੀ ਹੌਲੀ ਸ਼ਾਮ ਤੱਕ ਹੀ ਪਹੁੰਚਣਾ, ਤਾਂ ਤੁਸੀਂ ਆਰਾਮ ਨਾਲ ਕੀ ਟਰੈਕਿੰਗ ਕਰਦੇ ਕਰਦੇ ਆਪਣੀ ਇਸ ਸਫ਼ਰ ਨੂੰ ਜਾਂ ਇਸ ਟਰੈਕਿੰਗ ਨੂੰ ਤੁਸੀਂ ਪੂਰਾ ਕਰ ਸਕਦੇ ਹੋ। ਹਾਂਜੀ ਅਮਨ, ਅਮਨ ਅੱਜ ਨਹੁੰ ਤਾਂ ਨਹੀਂ ਦੁਖਣ ਲੱਗੇ?
ਹੈਂ?
ਨਹੁੰ ਤਾਂ ਨਹੀਂ ਦੁਖਣ ਲੱਗੇ?
ਨਹੀਂ ਨਹੀਂ,
ਮੈਂ ਨੇਲ ਕਟਰ ਲਿਆਇਆ ਵੈਸੇ, ਜੇ ਨਹੁੰ ਕੱਟਣੇ ਹੋਣ।
ਮੈਂ ਕੱਟ ਕੇ ਆਇਆ ਸੀ ਨੋ।
ਪਿਛਲੀ ਵਾਰ ਕੀ ਆ ਆਪਣੇ ਆਪ ਦੁਖਣ ਲੱਗ ਗਿਆ ਸੀ ਨਾ।
ਚੱਕਰ ਇੱਕ ਜੇ ਖਾਇਆ ਪੀਆ ਹੁੰਦਾ ਤਾਂ ਚੜ ਜਾਂਦੇ।
ਇੱਕ ਤਾਂ ਅੱਜ ਪੂਰੀ ਧੁੱਪ ਨਿਕਲੀ ਹੋਈ ਹੈ ਤੇ ਦੂਜਾ ਉਤੋਂ ਉੱਤਰ ਇੱਕਦਮ ਚੜ੍ਹਾਈ ਆ ਜਾਂਦੀ, ਇੱਕ ਵਾਰ ਡਾਊਨ ਆ ਜਾਂਦਾ, ਇਸ ਕਰਕੇ ਥੋੜ੍ਹਾ ਹੈ ਨਾ ਗਰਮੀ ਕਰਕੇ ਔਖਾ ਹੋ ਰਿਹਾ। ਤੇ ਜਿਵੇਂ ਕਿ ਨਾ ਰਸਤੇ ਦੇ ਤੁਹਾਨੂੰ ਇਸ ਤਰ੍ਹਾਂ ਕੰਟੀਨਾਂ ਵਗੈਰਾ ਜਗ੍ਹਾ ਜਗ੍ਹਾ ਲੱਗੀਆਂ ਮਿਲ ਜਾਣਗੀਆਂ। ਤੁਸੀਂ ਅਗਰ ਖਾਣ ਪੀਣ ਨੂੰ ਬੈਠ ਕੇ ਰੈਸਟ ਕਰਨੀ ਹੈ, ਕੁਛ ਖਾਣਾ ਹੈ ਪੀਣਾ ਹੈ, ਤੁਸੀਂ ਆਪਣਾ ਖਾ ਪੀ ਸਕਦੇ ਹੋ। ਤਾਂ ਜਦ ਤੁਸੀਂ ਥੱਲਿਓਂ ਕੈਰੀ ਸਮਾਨ ਕਰਨਾ ਔਖਾ ਹੁੰਦਾ ਕਿਉਂਕਿ ਆਪਾਂ ਇੰਨਾ ਕਿੱਟ ਦੇ ਵਿੱਚ ਸਮਾਨ ਕੈਰੀ ਨਹੀਂ ਕਰ ਸਕਦੇ, ਵੇਟ ਜ਼ਿਆਦਾ ਹੋ ਜਾਂਦਾ ਤਾਂ ਉਹ ਵੀ ਦਿੱਕਤ ਕਰਦਾ। ਤਾਂ ਅਗਰ ਤੁਸੀਂ ਵੈਸੇ ਕੋਈ ਪਾਣੀ ਵਗੈਰਾ ਪੀਣਾ ਹੈ ਜਾਂ ਕੁਛ ਭੁੱਖ ਵਗੈਰਾ ਲੱਗੇ ਖਾਣਾ, ਤਾਂ ਇਸ ਤਰ੍ਹਾਂ ਜਗ੍ਹਾ ਜਗ੍ਹਾ ਕੰਟੀਨਾਂ ਬਣੀਆਂ ਹੋਈਆਂ ਨੇ ਤੇ ਤੁਸੀਂ ਇਹਨਾਂ ਕੰਟੀਨਾਂ ਤੋਂ ਲੈ ਕੇ ਖਾ ਸਕਦੇ ਹੋ। ਤੇ ਫਿਲਹਾਲ ਸਾਡੇ ਨਾਲ ਦੇ ਬੰਦੇ ਮੈਨੂੰ ਲੱਗਦਾ ਅੱਗੇ ਨਿਕਲ ਗਏ ਸੀ, ਤੇ ਉਹਨਾਂ ਨੂੰ ਵੀ ਲੱਭਦੇ ਆ ਕਿਤੇ, ਮੈਨੂੰ ਲੱਗਦਾ ਇੱਥੇ ਕਿਤੇ ਬੈਠੇ ਹੋਣੇ, ਹਨਾ ਅਮਨ?
ਪਤਾ ਨਹੀਂ ਫਿਰ ਬੈਠੇ ਬੁੱਠੇ ਨਹੀਂ ਹੋਣੇ ਉਹ।
ਉਹ ਮੈਨੂੰ ਲੱਗਦਾ ਬਹਿੰਦਾ ਹੀ ਨਹੀਂ ਬਾਬਾ ਆਪਣੇ ਵਾਲਾ ਨਾ,
ਬਾਬਾ ਮੈਨੂੰ ਦੂਜਾ ਵੀ ਨਹੀਂ ਬੈਠਾ ਦਿਖਿਆ ਕਿਤੇ।
ਉਹ ਦੂਜਾ ਪਹਿਲੀ ਵਾਰ ਆਇਆ, ਉਹ ਤਾਂ ਕਰਕੇ ਅੱਜ ਤੁਰੇ ਹੀ ਜਾਣ ਡਿਆ ਗਾਂਹ ਤੋਂ ਗਾਂਹ। ਤੇ ਮਤਲਬ ਆਪਾਂ ਜਦੋਂ ਦੀ ਸ੍ਰੀ ਅਕਾਲ
ਸਸਪੈਂਸ ਜਿਹਾ ਹੁੰਦਾ ਨਾ।
ਜਦੋਂ ਦੀ ਆਪਾਂ ਨੇ ਟਰੈਕਿੰਗ ਸਟਾਰਟ ਕੀਤੀ, ਕਿਤੇ ਵੀ ਆਪਾਂ ਨੂੰ ਟਰੈਕ ਖਾਲੀ ਮਿਲਿਆ?
ਕਿਤੇ ਵੀ ਨਹੀਂ।
ਕਿਤੇ ਵੀ ਨਹੀਂ ਮਿਲਿਆ ਨਾ ਇਸ ਵਾਰ।
ਸੰਗਤ ਬਹੁਤ ਐਤਕੀ।
ਇਸ ਵਾਰ ਤਾਂ ਕਿਤੇ ਵੀ ਟਰੈਕ ਆਪਾਂ ਨੂੰ ਜਮਾਂ ਵੀ ਖਾਲੀ ਨਹੀਂ ਮਿਲਿਆ। ਅੱਗੇ ਤਾਂ ਕਈ ਵਾਰ ਕੀ ਹੁੰਦਾ ਸੀ, ਦੂਰ ਦੂਰ ਤੱਕ ਨਾ ਸਿਰਫ ਦੋ ਤਿੰਨ ਜਾਣੇ ਦਿਖਦੇ ਹੁੰਦੇ ਸੀ, ਹਨਾ?
ਹੂੰ
ਹਾਂ, ਦੋ ਤਿੰਨ ਜਾਣੇ ਹੀ ਦਿਖਦੇ ਹੁੰਦੇ ਸੀ ਕਿ ਦੂਰ ਦੂਰ ਤੱਕ।
ਬਾਈ ਅੱਜ ਦੀ ਚੜਾਈ ਫੇਰ ਵੀ ਠੀਕ ਆ, ਜਿਹੜੀ ਗੋਬਿੰਦ ਧਾਮ ਤੋਂ ਸ਼ੁਰੂ ਹੁੰਦੀ ਆ ਨਾ ਚੜਾਈ, ਉਹ ਉਹ ਐਂ ਹੀ ਆ ਬਸ।
ਹਾਂ, ਕੱਲ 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 ਵਾਲੀ ਥੋੜੀ, ਕੱਲ ਵਾਲੀ ਔਖੀ ਹੋਣੀ ਹੈ।
ਬੈਗ
ਹੂੰ ਚੱਲੀਏ।
ਚਲੋ ਜੀ ਚਲੋ, ਆਹ ਡਾਂਗ ਫੜ ਲੈ ਵੀਰੇ ਆਪਣੀ।
ਚੱਲ ਆ ਦੇਖੀ, ਬੋਤਲ ਹੀ ਕੱਲੀ ਚਾਲੀ ਦੀ ਦਿੱਤੀ ਇੱਥੇ ਉੱਤੇ ਆ ਕੇ।
ਸ਼ੁਕਰ ਕਰ ਤੈਨੂੰ ਚਾਲੀ ਦੀ ਮਿਲ ਗਈ, ਕਿਤੇ ਸੌ ਦੀ ਨਹੀਂ ਕਿਹਾ ਉਹਨੇ।
ਗਾਹ ਤੋਂ ਗਾਹ ਡਬਲ ਹੋਈ ਜਾਣੇ ਆ, ਥੱਲੇ ਉਹ ਵੀਹ ਤੋਂ ਸਟਾਰਟ ਹੋਈ ਸੀ, ਉੱਤੇ ਚਾਲੀ ਹੋ ਗਈ ਤੇ ਗਾਂਹ ਜਾ ਕੇ ਪਤਾ ਸੌ ਤੱਕ ਤਾਂ ਪਹੁੰਚ ਜਾਣੀ।
ਪਤਾ ਕਿੱਦਾਂ ਯਾਰ, ਉਹ ਮਿਹਨਤ ਲੱਗਦੀ ਉਹਨਾਂ ਨੂੰ ਵੀ ਲਿਆਉਣ 'ਚ ਵਿਚਾਰਿਆਂ ਨੂੰ।
ਆ ਇਹ ਚੀਜ਼ ਹੈਗਾ, ਉੱਤੇ ਸਮਾਨ ਢੋਣਾ ਬੜਾ ਔਖਾ ਨਾ।
ਹੂੰ
ਹੁਣ ਆਪਾਂ ਇੰਨੀ ਦੂਰੋਂ ਤੁਰ ਕੇ ਆਏ, ਆਪਣੇ ਕੋਲ ਕਿੱਟ ਨਹੀਂ ਚੱਕੀ ਜਾ ਰਹੀ
ਵੀ ਸੰਗਤ ਵਾਕਿਆ ਯਾਰ ਐਤਕੀ ਵੀ ਬਹੁਤ ਸੰਗਤ ਆ।
ਹੈ। ਹਾਂ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਸੰਗਤ ਪਹਿਲਾਂ ਨਾਲੋਂ ਕਾਫੀ ਜ਼ਿਆਦਾ। ਇੱਕ ਐਤਕੀ ਮੈਨੂੰ ਲੱਗਦਾ ਹੁਣ ਜੂਨ, ਬਟ ਪਿਛਲੀ ਵਾਰ ਵੀ ਆਪਾਂ ਜੂਨ 'ਚ ਹੀ ਆਏ ਸੀਗੇ।
ਜੂਨ ਦੇ ਐਂਡ 'ਚ ਸੀ।
ਜੂਨ ਦੇ ਐਂਡ 'ਚ ਹੀ ਆਏ, ਉਦੋਂ ਵੀ ਛੁੱਟੀਆਂ ਹੀ ਸੀਗੀਆਂ, ਪਰ ਉਦੋਂ ਇੰਨੀ ਹੈ ਨਹੀਂ ਸੀ, ਇਸ ਵਾਰ ਜ਼ਿਆਦਾ ਹੈ।
ਚਲੋ
ਚਲੋ ਕੋਈ ਨਹੀਂ,
ਬਾਕੀ ਤੁਹਾਨੂੰ ਅੱਗੇ ਤੇ ਅੱਗੇ ਦਿਖਾਉਂਦੇ ਰਵਾਂਗੇ ਸਾਰਾ ਕੁਝ ਅਸੀਂ।
ਹਾਂ ਅੱਗੇ ਅੱਗੇ ਗਾਂਹ ਜੋ ਵੀ ਟਰੈਕਿੰਗ ਜਿੱਦਾਂ ਵੀ ਹੁੰਦੀ ਹੈ ਨਾ, ਉਹ ਜ਼ਰੂਰ ਦੇਖਾਂਗੇ। ਬਹੁਤ ਸਾਰੇ ਵੀਰ ਪਤਾ ਕੀ ਕਰਦੇ, ਸ਼ਾਰਟ ਟਰੈਕਿੰਗ ਦੇ ਦੌਰਾਨ ਇੱਦਾਂ ਸ਼ਾਰਟਕਟ ਲੈਂਦੇ ਨੇ, ਤੇ ਇੱਦਾਂ ਦੇ ਸ਼ਾਰਟਕਟ ਕਿਤੇ ਨਾ ਕਿਤੇ ਤੁਹਾਡੇ ਲਈ ਰਿਸਕੇ ਵੀ ਹੋ ਸਕਦੇ ਨੇ, ਕਿਉਂਕਿ ਜੇ ਮੀਂਹ ਵਗੈਰਾ ਪਿਆ ਹੋਵੇ ਨਾ, ਸਲਿੱਪਰੀ ਹੋ ਜਾਂਦੇ ਨੇ ਪੱਥਰ ਬਹੁਤ ਜ਼ਿਆਦਾ। ਅਗਰ ਕਿਤੇ ਮਾੜਾ ਤੁਹਾਡਾ ਪੈਰ ਵਗੈਰਾ ਸਲਿੱਪ ਕੀਤਾ ਤੇ ਮਾੜੀ ਜੀ ਤੁਸੀਂ ਆਪਣੀ ਸੌਖੇ ਵਾਸਤੇ ਆਪਣਾ ਨੁਕਸਾਨ ਕਰਕੇ ਬੈਠ ਸਕਦੇ ਹੋ। ਤੇ ਇਸ ਕਰਕੇ ਟਰੈਕ ਤੁਹਾਡੇ ਵਾਸਤੇ ਹੀ ਬਣੇ ਨੇ ਪ੍ਰੋਪਰ, ਤੁਸੀਂ ਇਹਨਾਂ ਟਰੈਕਾਂ ਦੇ ਰਾਹੀਂ ਆਪਣੀ ਇਹ ਯਾਤਰਾ ਪੂਰੀ ਕਰ ਸਕਦੇ ਹੋ। ਬਿਲਕੁਲ ਸਹੀ ਕਿਹਾ ਨਾ ਅਮਨ ਮੈਂ, ਹੈ ਨਾ?
ਬਿਲਕੁਲ ਬਿਲਕੁਲ ਸਹੀ ਬਾਈ।
ਬਹੁਤ ਸਾਰੇ ਮੁੰਡੇ ਜ਼ਿਆਦਾਤਰ ਇੱਦਾਂ ਹੀ ਕਰਦੇ ਨੇ, ਸ਼ਾਰਟਕਟ ਲੈ ਕੇ ਉੱਪਰ ਦੀ ਜਾਂਦੇ ਨੇ ਤੇ ਤੁਹਾਡੇ ਲਈ ਕਿਤੇ ਕਿਤੇ ਨੁਕਸਾਨਦਾਈ ਹੋ ਸਕਦੇ ਆ।
ਪਤਾ ਕਿੱਦਾਂ, ਦੇਖ ਇੱਕ ਤਾਂ ਆਪ ਹੀ ਡਿੱਗ ਸਕਦੇ।
ਹੂੰ
ਐਵੇਂ ਸ਼ਾਰਟਕਟ ਤੇ ਮੁੰਡਾ ਐਕਸਪਾਇਰ ਹੋ ਗਿਆ।
ਹਾਂ ਬਿਲਕੁਲ ਭਾਜੀ, ਇਹ ਗਲਤ ਹੈ। ਹਾਂ
ਪਤਾ ਕਿੱਦਾਂ, ਹੁਣ ਆਪਾਂ ਥੱਲੇ ਬੈਠੇ ਨਾ, ਉੱਪਰੋਂ ਚੜ੍ਹਦੇ ਪਏ, ਜਦੋਂ ਉੱਪਰੋਂ ਪੱਥਰ ਤੇ ਪੈਰ ਆ ਗਿਆ, ਪੱਥਰ ਵੀ ਡਿੱਗ ਸਕਦਾ ਤੈਨੂੰ।
ਰਸਤਾ ਗਲਤ ਬੱਚੇ ਨੱਪ ਰਹੇ ਨੇ, ਬੱਚਿਆਂ ਨਾਲ ਪੇਰੈਂਟਸ ਵੀ ਨਾਲ ਹੈਗੇ ਨੇ, ਕਹਿਣਾ ਚਾਹੀਦਾ ਬੱਚੇ।
ਹਾਂ ਕਿਸੇ ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਤੇ ਜਿਵੇਂ ਹੁਣ ਭਾਜੀ ਹੁਣੀ ਵੀ ਕਹਿ ਰਹੇ ਨੇ ਕਿ ਇੱਕ ਨਾ ਮੁੰਡਾ, ਹਾਂਜੀ, ਕਹਿੰਦਾ ਸ਼ਾਰਟਕਟ ਲੈ ਰਿਹਾ ਸੀ ਤੇ ਸ਼ਾਰਟਕਟ ਲੈਂਦੇ ਲੈਂਦੇ ਉਹਦਾ ਪੈਰ ਵਗੈਰਾ ਸਲਿੱਪ ਕਰ ਰਿਹਾ, ਪੱਥਰ ਵੱਜਿਆ ਤੇ ਉਹ ਐਕਸਪਾਇਰੀ ਹੋ ਗਏ।
ਹੂੰ
ਤਾਂ ਇਸ ਤਰ੍ਹਾਂ ਦੇ ਤੁਸੀਂ ਸ਼ਾਰਟਕਟ ਨਾ ਲਓ, ਕਿਤੇ ਨਾ ਕਿਤੇ ਇਹ ਚੀਜ਼ਾਂ ਤੁਹਾਡੇ ਲਈ ਖਤਰਨਾਕ ਹੋ ਸਕਦੀਆਂ। ਟਰੈਕ ਤੁਹਾਡੇ ਵਾਸਤੇ ਬਣੇ ਨੇ ਤੇ ਇਹਨਾਂ ਟਰੈਕ ਦੇ ਰਾਹੀਂ ਤੁਸੀਂ ਜਿਹੜੀ ਆਪਣਾ ਆਪਣੀ ਜਿਹੜੀ ਯਾਤਰਾ ਹੈ ਉਹ ਪੂਰੀ ਕਰ ਸਕਦੇ ਹੋ। ਪਰ ਲੋਕ ਫਿਰ ਵੀ ਨਹੀਂ ਟਿਕਦੇ, ਫਿਰ ਵੀ ਕਿਤੇ ਨਾ ਕਿਤੇ ਤੁਰੇ ਤੁਰੇ ਜਾਂਦੇ ਨੇ। ਟਰੈਕਿੰਗ ਦੇ ਦੌਰਾਨ ਤੁਹਾਨੂੰ ਇੱਦਾਂ ਦੇ ਸੋਹਣੇ ਸੋਹਣੇ natural view, waterfall, snowfall ਦੇਖਣ ਨੂੰ ਜ਼ਰੂਰ ਮਿਲੇਗੀ। ਜਿਵੇਂ ਕਿ ਇੱਥੇ ਸਨੋਫਾਲ ਹੋਈ ਹੈ ਨਾ, ਆਹ ਜਿਹੜੀ ਇਹ ਬਰਫ਼ ਜੰਮੀ ਹੋਈ ਹੈ ਤੇ ਵਾਟਰਫਾਲ ਝਰਨਾ ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਘੈਂਟ ਲੱਗ ਰਿਹਾ। ਟਰੈਕਿੰਗ ਦੇ ਦੌਰਾਨ ਤੁਸੀਂ ਇੱਦਾਂ ਦੇ ਵਿਊ ਦੇਖਦੇ ਆਓਗੇ ਤਾਂ ਮਤਲਬ ਬਿਲਕੁਲ ਬੋਰ ਨਹੀਂ ਫੀਲ ਕਰੋਗੇ। ਇੱਦਾਂ ਦੇ ਜਿਹੜੇ ਵਿਊ ਨੇ ਤੁਹਾਡਾ ਐਂਟਰਟੇਨਮੈਂਟ ਕਰਦੇ ਰਹਿਣਗੇ ਤੇ ਤੁਸੀਂ ਆਪਣਾ ਮਨੋਰੰਜਨ ਕਰਦੇ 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 ਬੜੇ ਆਰਾਮ ਦੇ ਨਾਲ ਸ਼੍ਰੀ Hemkunt sahib ਦੀ ਜਿਹੜੀ ਟਰੈਕਿੰਗ ਹੈ ਉਹ ਪੂਰੀ ਕਰ ਸਕਦੇ ਹੋ।
ਤੇ ਇੱਕ ਸਾਡੇ ਕੋਲ ਵੀ ਨਾ ਬਾਬਾ ਲੰਘਿਆ ਹੁਣੇ ਹੁਣੇ ਤੇ ਕਹਿੰਦਾ ਆਈਡੀਆ ਨਾ ਜੜੀ ਬੂਟੀ, ਇਹਨੂੰ ਆਪ ਟੱਚ ਵਗੈਰਾ ਨਾ ਕਰਿਓ ਜਾਂ ਆਪਣੀ ਬੋਡੀ ਨਾਲ ਟੱਚ ਵਗੈਰਾ ਨਾ ਹੋਣ ਦਿਓ, ਕਿਤੇ ਨਾ ਕਿਤੇ ਬੋਡੀ ਤੁਹਾਡੀ ਨੂੰ ਅਲਰਜੀ ਵਗੈਰਾ ਕਰ ਸਕਦੀ ਹੈ। ਤਾਂ ਇਦਾਂ ਦੇ ਕਾਫੀ ਸਾਰੇ ਬੂਟੇ ਜਿਹੜੇ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਤਾਂ ਆਪਾਂ ਨੂੰ ਹਾਂਜੀ ਹਾਂ ਉਹ ਬਰਫ਼ ਹੈ, ਤੇ ਇਦਾਂ ਦੇ ਬੂਟੇ ਦੇਖਣ ਨੂੰ ਮਿਲ ਜਾਣਗੇ ਜਿਨ੍ਹਾਂ ਦੇ ਬਾਰੇ ਸ਼ਾਇਦ ਆਪਾਂ ਨੂੰ ਕੋਈ ਨੌਲੇਜ ਨਹੀਂ ਹੈਗੇ।
ਬਰਫ ਆ ਦੇ ਸਾਹਮਣੇ
ਤੇ ਇਦਾਂ ਦੇ ਬਿਨਾਂ ਜਾਣ ਪਛਾਣ ਵਾਲੇ ਬੂਟਿਆਂ ਨੂੰ ਟੱਚ ਨਾ ਕਰੋ, ਕਿਉਂਕਿ ਇਹ ਤੁਹਾਡੀ ਬੋਡੀ ਨੂੰ ਅਲਰਜੀ ਵਗੈਰਾ ਕਰ ਸਕਦੇ।
ਗੁਰੂ, ਉੱਥੇ ਕੁ ਜਾਣਾ ਆਪਾਂ ਉੱਪਰ ਨੂੰ।
ਹਾਂ, ਉਹ ਜਿੱਥੇ ਸਨੋਫਾਲ ਦਿਖ ਰਹੀ ਹੈ ਨਾ, ਉਹ ਉਹ ਉੱਥੇ ਜਾਣਾ ਆਪਾਂ ਉੱਥੇ।
ਉੱਤੋਂ ਤੇ ਕਿਤੇ ਤਾਂ ਜਾ ਕੇ ਪਰਾਂ ਨੂੰ।
ਤੇ ਚਲੋ ਹੁਣ ਆਪਾਂ ਅੱਗੇ ਦੀ ਜਿਹੜੀ ਯਾਤਰਾ ਉਹ ਕੰਟੀਨਿਊ ਕਰਦੇ ਹਾਂ। ਤੇ ਟਰੈਕਿੰਗ ਲਗਾਤਾਰ ਚੱਲ ਰਹੀ ਹੈ, ਟਰੈਕ ਸੰਗਤਾਂ ਨਾਲ ਫੁੱਲ ਭਰਿਆ ਹੋਇਆ, ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਨੇ ਸ਼੍ਰੀ Hemkunt sahib ਦੀ ਯਾਤਰਾ ਵਾਸਤੇ ਆ ਰਹੀਆਂ। ਚੱਲੀਏ ਅਮਨ ਫਿਰ?
ਚਲੋ ਜੀ ਚਲੋ, ਅੱਜ ਤੇ ਕਾਇਮ ਆ ਆਪਾਂ ਪੂਰੇ।
ਚਲੋ ਜੀ। ਹਾਂ ਹਾਂ, ਅੱਜ ਅੱਜ ਮਤਲਬ ਆਪਾਂ ਸਹੀ ਸਹੀ ਤੁਰੇ ਜਾ ਰਹੇ ਹਾਂ, ਅੱਜ ਤਾਂ ਕੁਝ ਫੀਲ ਨਹੀਂ ਹੋ ਰਿਹਾ ਹੈਨਾ।
ਮੈਂ ਕਿਹਾ ਅੱਜ ਅਸੀਂ
ਤੇ ਆਪਾਂ ਅੱਜ ਕੋਈ ਐਨਰਜੀ ਡਰਿੰਕ ਵੀ ਨਹੀਂ ਲੈ ਕੇ ਆਏ ਨਾ, ਨਾ ਕੋਈ ਚਾਕਲੇਟ, ਨਾ ਕੋਈ ਗਲੂਕੋਨ ਡੀ, ਪਾਣੀ ਵੀ ਆਪਾਂ ਜਸਟ ਇੱਥੇ ਆਣ ਕੇ ਫੜਿਆ।
ਅੱਜ ਕੁਛ ਨਹੀਂ,
ਮਤਲਬ ਹਾਂ, ਜੇ ਆਪਾਂ ਧੱਕਾ ਕਰਦੇ ਬੋਡੀ ਨਾਲ ਫਿਰ ਕਿਤੇ ਨਾ ਕਿਤੇ ਦਿੱਕਤ ਹੁੰਦੀ ਆ, ਆਰਾਮ ਨਾਲ ਤੁਰੇ ਜਾਈਏ ਤਾਂ ਕੋਈ ਆਪਾਂ ਨੂੰ ਦਿੱਕਤ ਆਉਣ ਨਹੀਂ ਵਾਲੀ।
ਉਹ ਦੋ ਮਿੰਟ ਤੋਂ ਵੱਧ ਨਾ ਬੈਠੋ, ਜਦੋਂ ਆਪਾਂ ਬਹਿ ਜਾਂਦੇ ਨਾ ਉਦੋਂ ਬਸ ਖਤਮ ਆ।
ਹਾਂ ਹਾਂ ਬਿਲਕੁਲ। ਹੂੰ ਫਿਰ ਜੇ ਆਪਾਂ ਜ਼ਿਆਦਾ ਜਲਦੀ ਵੀ ਕਰਦੇ ਹਾਂ ਫਿਰ ਉਹ ਵੀ ਫਿਰ ਇੱਕੋ ਦਮ ਥੱਕ ਕੇ ਬਹਿ ਜਾਂਗੇ, ਫਿਰ ਵੀ ਫਾਇਦਾ ਨਹੀਂ। ਤੇ ਆਰਾਮ ਨਾਲ ਹੌਲੀ ਹੌਲੀ ਤੁਰੇ ਜਾਂਦੇ ਹਾਂ ਤੇ ਇਸ ਯਾਤਰਾ ਨੂੰ ਪੂਰੀ ਕਰਦੇ ਹਾਂ। ਲੈ ਵੀ ਅਮਨ ਸਿਆ, ਸਾਹ ਕੱਢਣ ਵਾਲਾ ਕੰਮ ਫੇਰ ਸ਼ੁਰੂ ਹੋ ਗਿਆ।
ਹੋਰ
ਇੱਕੋ ਦਮ ਆਪਾਂ ਥੱਲੇ ਉਤਰੇ ਸੀ ਤੇ ਹੁਣ ਫਿਰ ਇੱਕੋ ਦਮ ਥਾਂ ਨੂੰ ਚੜ੍ਹਨਾ। ਤੇ ਹਾਂ ਸਿੱਧੀ ਇਹ ਦੇਖੋ ਕਿੱਦਾਂ ਜਵਾਨ ਤਾਂ ਕੀ ਬਜ਼ੁਰਗ ਵੀ ਬੜੇ ਹੌਸਲੇ ਦੇ ਨਾਲ ਚੜ੍ਹਾਈ ਕਰ ਰਹੇ ਨੇ, ਦੂਜੇ ਬੰਨੇ ਛੋਟੇ ਛੋਟੇ ਬੱਚੇ ਵੀ।
ਸਿੱਧੀ ਆ ਗੁਰੂ ਐਨ ਸਿੱਧੀ।
ਇਹ ਟਰੈਕਿੰਗ ਹਾਂ ਆਪਣੇ ਨਾਲੋਂ ਤਗੜੇ ਨੇ ਪੁਰਾਣੀਆਂ।
ਉਹ ਗੁਰੂ ਬਜ਼ੁਰਗ ਜ਼ਿਆਦੇ ਤਕੜੇ ਆ। ਅੱਗੇ ਇੱਕ ਬਜ਼ੁਰਗ ਆਂਟੀ ਆਉਂਦੀ ਸੀਗੀ ਤੇ ਉਹਨੂੰ ਕਿਸੇ ਨੇ ਪੁੱਛਿਆ, ਆਂਟੀ ਤੁਸੀਂ ਇਕੱਲੇ ਹੀ ਆ?
ਹਾਂ ਹਾਂ
ਕਹਿੰਦੇ ਨਹੀਂ, ਫੈਮਿਲੀ ਨਾਲ। ਕਹਿੰਦੇ ਕੀ ਗੱਲ, ਤੁਹਾਡੀ ਫੈਮਿਲੀ ਅੱਗੇ ਲੰਘ ਗਈ?
ਨਹੀਂ ਸਗੋਂ ਅੱਛਾ
ਕਹਿੰਦੇ ਨਹੀਂ, ਪਿੱਛੇ ਆ।
ਸਗੋਂ ਆਪਣੇ ਨਾਲੋਂ ਬਜ਼ੁਰਗ ਤਗੜੇ ਨੇ, ਹੌਲੀ ਹੌਲੀ ਚੜ੍ਹੀ ਜਾਂਦੇ, ਆਪਾਂ ਸਗੋਂ ਥੱਕ ਜਾਂਦੇ ਹਾਂ। ਔਰ ਇੱਕ ਬੱਚੇ ਵੀ ਹੈ ਨਾ, ਬੱਚਿਆਂ ਦਾ ਵੀ ਹੌਸਲਾ ਹੈ, ਨਿੱਕੇ ਨਿੱਕੇ ਬੱਚੇ ਖੁਦ ਚੜ੍ਹੇ ਜਾਣ ਨੇ। ਜਦੋਂ ਇੱਦਾਂ ਦੀ ਚੜ੍ਹਾਈ ਆ ਜਾਂਦੀ ਨਾ ਫਿਰ ਇੱਕੋ ਦਮ ਔਖਾ ਹੋ ਜਾਂਦਾ ਚੜ੍ਹਨਾ। ਆਹ ਖੱਚਰਾ ਜਿਹਾ ਤਾਂ ਥੋੜ੍ਹਾ ਸਾਈਡ 'ਤੇ ਹੀ ਰਹੀ ਯਾਰ, ਇਹਨਾਂ ਦਾ ਕੋਈ ਪਤਾ ਨਹੀਂ ਕਿੱਧਰੋਂ ਸਾਈਡ ਸੂਡ ਮਾਰ ਕੇ ਕਹਿਣ ਨੂੰ ਲੰਘ ਜਾਣ। ਤੇ ਆਪਣਾ ਆਰਾਮ ਨਾਲ ਤੁਸੀਂ ਚਲਦੇ ਚਲਦੇ ਇਸ ਟਰੈਕਿੰਗ ਨੂੰ ਪੂਰਾ ਕਰ ਸਕਦੇ ਹੋ।
ਦੇਖ ਕੇ ਆ ਲੇਕਿਨ ਇਹ ਖੇਲਦੇ ਵੇਖ
ਨੀਚੇ ਪਾਣੀ ਦਾ ਵਹਾਅ ਦੇਖ ਕਿੰਨਾ ਤੇਜ਼ ਹੈ ਨਾ, ਉੱਪਰੋਂ ਇੰਨਾ ਲੱਗ ਰਿਹਾ ਥੱਲੇ ਕਿੰਨੇ ਜ਼ਿਆਦਾ ਹੋਣਾ।
ਬਹੁਤ ਆ, ਰਾਤੀ ਆਪਣੇ ਕੋਲੋਂ ਆਏ।
ਹਾਂ ਹਾਂ ਬਹੁਤ ਤੇਜ਼ ਹੈ ਨਾ। ਲਓ ਜੀ, ਫਾਈਨਲੀ ਹੁਣ ਆਪਾਂ ਪਹੁੰਚ ਚੁੱਕੇ ਸੀਗੇ ਜੀ ਪੁਲ ਵਾਲੀ ਜਗ੍ਹਾ ਤੇ। ਤੇ ਪੁਲ ਵਾਲੀ ਜਗ੍ਹਾ ਨੂੰ ਦੋ ਰਸਤੇ ਜਾਂਦੇ ਨੇ। ਇਹ ਵਾਲਾ ਰਸਤਾ ਜਾਂਦਾ ਜੀ ਪੁਲ ਦੇ ਉੱਪਰ ਦੀ, ਜਿਹੜਾ ਨਵਾਂ ਪੁਲ ਬਣਿਆ ਹੈ। ਇਸ ਇਸ ਉਹਦੇ ਉੱਤੇ ਮੈਡੀਕਲ ਕੈਂਪ ਵੀ ਹੈ ਨਾ।
ਮੈਡੀਕਲ ਕੈਂਪ। ਹਾਂ,
ਹਾਂ, ਮੈਡੀਕਲ ਕੈਂਪ ਵੀ ਅਗਰ ਕਿਸੇ ਨੇ ਮੈਡੀਸਿਨ ਵਗੈਰਾ ਲੈਣੀ ਹੈ ਤੁਸੀਂ ਇਸ ਰਸਤੇ ਜਾ ਕੇ ਕੋਈ ਤੁਹਾਡੇ ਪੈਰ ਵਗੈਰਾ 'ਚ ਮੋਚ ਵਗੈਰਾ ਜਾਂ ਮਾਲਿਸ਼ ਵਗੈਰਾ ਕਰਾਉਣੀ ਤਾਂ ਇਸ ਰਸਤੇ ਜਾ ਕੇ ਤੁਸੀਂ ਮੈਡੀਕਲ ਕੈਂਪ ਤੋਂ ਦਵਾਈ ਲੈ ਸਕਦੇ ਹੋ। ਤੇ ਜਿਹੜਾ ਰਸਤਾ ਹੈ ਪੁਲ ਦੇ ਥੱਲੇ ਉਹਦੀ ਜਾਣਾ ਹੈ। ਤਾਂ ਫਿਲਹਾਲ ਆਪਾਂ ਕਿਹੜੇ ਰਸਤੇ ਥਾਣੀ ਆਉਣਾ ਮਨ? ਥੱਲੇ ਦੇ ਚੱਲੀਏ, ਚਲੋ ਆ ਜਾਓ। ਤੇ ਆਪਾਂ ਥੱਲੇ ਵਾਲੇ ਰਸਤੇ ਥਾਣੀ ਚੱਲਦੇ ਹਾਂ। ਥੋੜ੍ਹਾ ਨੈਚੁਰਲ ਬਿਊਟੀ ਨੂੰ ਇੰਜੋਏ ਕਰਦੇ ਕਰਦੇ ਐਂਟਰਟੇਨਮੈਂਟ ਜਿਹਾ ਹੋ ਜਾਂਦਾ, ਬੋਰ ਨਹੀਂ ਫੀਲ ਕਰਦੇ, ਤਾਂ ਇਸ ਸਾਈਡ ਥਾਣੀ ਚੱਲਦੇ ਹਾਂ। ਹਾਂ, ਜੇਕਰ ਤੁਸੀਂ ਕੋਈ ਮੈਡੀਕਲ ਸੁਵਿਧਾ ਲੈਣੀ ਹੈ, ਕੋਈ ਦਵਾਈ ਵਗੈਰਾ ਲੈਣੀ ਹੈ ਜਾਂ ਫਿਰ ਕੋਈ ਆਪਣੇ ਲਾਈਕ ਗੋਡਿਆਂ ਵਗੈਰਾ ਦੀ ਮਾਲਿਸ਼ ਕਰਵਾਉਣੀ, ਕਈ ਵਾਰ ਟਰੈਕਿੰਗ ਕਰਦੇ ਕਰਦੇ ਦਿੱਕਤ ਆ ਜਾਂਦੀ ਹੈ, ਤਾਂ ਤੁਸੀਂ ਉਸ ਰਸਤੇ ਥਾਣੀ ਜਾ ਸਕਦੇ ਹੋ ਅਤੇ ਉੱਥੋਂ ਤੁਸੀਂ ਮੈਡੀਕਲ ਤੋਂ ਕੋਈ ਵੀ ਮੈਡੀਸਿਨ ਜਾਂ ਦਵਾਈ ਵਗੈਰਾ ਲੈ ਸਕਦੇ ਹੋ। ਅਤੇ ਰਾਈਟ now ਹੁਣ ਆਪਾਂ ਇਸ ਰਸਤੇ ਥਾਣੀ ਜਾਵਾਂਗੇ ਅਤੇ ਰਸਤਾ ਪੁਲ ਪੁਲ ਦੇ ਥੱਲੇ।
ਨਹੀਂ ਆਪਣੇ ਦਿਖਣ ਦੇ ਯਾਰ, ਉਹ ਗਾਂ ਦਿਖਾਈ ਉਹ ਬੱਚਾ।
ਆਪਣੇ ਆਪਣੇ ਵਾਲੇ ਬੱਚੇ ਕਿੱਡੇ ਕਿੱਡੇ ਹੁੰਦੇ ਆ, ਇਹ ਦੇਖੀ ਖਰਗੋਸ਼ ਜਿੱਡਾ ਹੀ ਹੈ। ਇੱਧਰ ਆਪਾਂ ਰਸਤੇ 'ਚ ਵੀ ਦੇਖਿਆ ਸੀ ਜਿਹੜੇ ਬਲਦ ਵਗੈਰਾ ਨਾ ਜਮਾਂ ਛੋਟੇ ਛੋਟੇ ਹਾਈਟ ਦੇ ਨੇ। ਹਾਂ ਠੀਕ ਹੈ, ਹਾਂ ਮੈਂ ਦੇਖਣ ਨੂੰ ਸੋਹਣੇ ਵੀ ਲੱਗਦੇ ਨੇ, ਪਰ ਉਹੀ ਇੱਥੋਂ ਦੇ ਬੰਦੇ ਵੀ ਘੱਟ ਹਾਈਟ ਵਾਲੇ ਆ ਤੇ ਜਾਨਵਰ ਵੀ ਉੱਦਾਂ ਦੇ ਹੀ ਆ।
ਕਿਊਟ ਜੇ। ਬਾਬਾ ਪਤਾ ਕਹਿੰਦਾ, ਬਾਬਾ ਕਹਿੰਦਾ ਇਹ ਪਹਾੜ ਪੂੜ ਚੜ੍ਹਦੀਆਂ ਰਹਿੰਦੀਆਂ, ਘਸ ਜਾਂਦੇ ਇਹਨਾਂ ਦੇ ਪੈਰ, ਤਾਂ ਨਿੱਕੀਆਂ ਰਹਿੰਦੀਆਂ।
ਹਾਂ ਹਾਂ, ਤੇ ਫਿਲਹਾਲ ਹੁਣ ਆਪਾਂ ਜਾ ਰਹੇ ਹਾਂ ਪੁਲ ਦੇ ਥੱਲੇ ਵਾਲੇ ਰਸਤੇ ਥਾਣੀ, ਤੇ ਉੱਥੋਂ ਦਾ ਵੀ ਜਿਹੜਾ ਨੈਚੁਰਲ ਵਿਊ ਹੈ, ਨੈਚੁਰਲ ਬਿਊਟੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਉਹ ਚੱਲਦੇ ਆ ਜੀ। ਲੋ ਜੀ, ਆਪਾਂ ਪਹੁੰਚ ਗਏ ਸੀ ਉਸ ਪੁਆਇੰਟ ਤੇ ਜਿੱਥੋਂ ਦੀ ਇੱਕ ਤਾਂ ਨਵਾਂ ਪੁਲ ਹੈ ਸਾਹਮਣੇ, ਠੀਕ ਹੈ। ਅਗਰ ਤੁਸੀਂ ਪਰਲੀ ਸਾਈਡ ਥਾਣੀ ਆਉਣਾ ਚਾਹੋ ਤਾਂ ਪਰਲੀ ਜਗ੍ਹਾ ਥਾਣੀ ਵੀ ਆ ਸਕਦੇ ਹੋ, ਤੇ ਕਹਿੰਦੇ ਛੋਟਾ ਜਿਹਾ ਪੁਲ ਹੈ, ਇਸ ਪੁਲ ਥਾਣੀ ਵੀ ਆ ਸਕਦੇ ਹੋ। ਫਿਲਹਾਲ ਅਸੀਂ ਆਹ ਵਾਲਾ ਵਿਊ ਦੇਖਣ ਵਾਸਤੇ ਆਏ ਆ, ਨੇਚਰ ਨੂੰ ਇੰਜੋਏ ਕਰਨ ਵਾਸਤੇ ਆਏ ਆ ਨਾ। ਆਵਾਜ਼ ਚੈੱਕ ਕਰੋ ਹਨਾ, ਕਿੰਨੀ ਖਤਰਨਾਕ ਆਵਾਜ਼ ਹੈ, ਦੇਖਣ ਨੂੰ ਸੋਹਣਾ ਜ਼ਰੂਰ ਲੱਗ ਰਿਹਾ।
ਸਪੀਡ ਦੇਖੋ ਪਾਣੀ ਦੀ ਹੁਣ ਚੈੱਕ ਕਰੋ।
ਹਾਂ, ਅਕਸਰ ਕੀ ਯਾਰ ਮੋਸਟਲੀ ਨੌਜਵਾਨ ਕੀ ਕਰਦੇ ਨੇ ਕਿ ਇਹਨਾਂ ਜਗ੍ਹਾ ਤੇ ਆ ਕੇ ਨਾ ਪੱਥਰਾਂ ਤੇ ਬੈਠ ਕੇ ਫੋਟੋ ਵਗੈਰਾ ਖਿਚਵਾਉਣ ਲੱਗ ਜਾਂਦੇ ਨੇ, ਤਾਂ ਇਦਾਂ ਦੀ ਗਲਤੀ ਬਿਲਕੁਲ ਵੀ ਨਾ ਕਰੋ। ਇਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਦੂਰੋਂ ਦੇਖ ਕੇ ਫੀਲ ਕਰੋ, ਦੂਰੋਂ ਦੇਖ ਕੇ ਇੰਜੋਏ ਕਰੋ। ਦੇਖਣ ਨੂੰ ਵੈਸੇ ਜੰਨਤ ਹੀ ਲੱਗ ਰਹੀ ਹੈ, ਹਨਾ ਅਮਨ? ਹਾਂ, ਵਿਊ ਦੇਖੋ ਬਾਈ ਜੀ, ਕਿੰਨਾ ਘੈਂਟ ਸਿਰਾ ਵਿਊ ਹੈ। ਮਤਲਬ ਜਿੰਨੀ ਵੀ ਤੁਹਾਡੀ ਥਕਾਵਟ ਹੈ ਨਾ, ਆਹ ਵਿਊ ਨੂੰ ਦੇਖ ਕੇ ਦੂਰ ਹੋ ਜਾਏਗੀ। ਸਪੈਸ਼ਲੀ ਅਸੀਂ ਇਹੀ ਚੀਜ਼ ਦੇਖਣ ਵਾਸਤੇ ਥੱਲੇ ਦੀ ਆਏ ਆ, ਛੋਟੇ ਪੁਲ ਥਾਣੀ ਆਏ ਆ ਕਿ ਇੱਕ ਵਾਰੀ ਇਸ ਵਿਊ ਦਾ ਨਜ਼ਾਰਾ ਲਿਆ ਜਾਏ, ਹਨਾ। ਤੇ ਆਓ ਚੱਲਦੇ ਹਾਂ, ਨੀਚੇ ਚੱਲਦੇ ਹਾਂ। ਤੇ ਹਾਂ ਹਾਂ ਬਿਲਕੁਲ, ਆਹ ਦੇਖੋ ਇਦਾਂ ਵੈਸੇ ਰਾਹ ਤਾਂ ਥੋੜਾ ਖਤਰਨਾਕ ਜ਼ਰੂਰ ਹੈ, ਕਾਫੀ ਗੰਦਾ ਹੈ, ਤੇ ਬਿਲਕੁਲ ਸੰਭਲ ਕੇ ਅਗਰ ਤੁਸੀਂ ਇੱਧਰ ਦੇ ਆਉਣਾ ਵੀ ਚਾਹੁੰਦੇ ਹੋ ਤਾਂ ਪੋਲੇ ਪੋਲੇ ਪੱਬ ਰੱਖ ਕੇ ਬੜਾ ਸੇਫਟੀ ਹੈ ਨਾ ਉਤਰਨਾ ਇੱਥੋਂ। ਤੇ ਪਾਣੀ ਦਾ ਸਾਊਂਡ ਚੈੱਕ ਕਰੋ ਯਾਰ, ਕਿੰਨਾ ਖਤਰਨਾਕ ਆਵਾਜ਼ ਆਉਂਦੀ ਪਈ ਹੈ। ਬਿਲਕੁਲ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਦੂਰੋਂ ਖੜ੍ਹ ਕੇ ਇੰਜੋਏ ਜ਼ਰੂਰ ਕਰੋ, ਪਰ ਇਹਨਾਂ ਚੀਜ਼ਾਂ ਨਾਲ ਨੈ- ਪ੍ਰਕਿਰਤੀ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਛੇੜਖਾਨੀ ਨਾ ਕਰੋ, ਕਿ ਜਿਵੇਂ ਕਿ ਫੋਟੋ ਵਗੈਰਾ ਖਿਚਾਉਣ ਵਾਸਤੇ ਤੁਸੀਂ ਪੱਥਰਾਂ ਉੱਤੇ ਬੈਠਣ ਵਾਸਤੇ ਅੰਦਰ ਨਾ ਜਾਓ, ਕਿਉਂਕਿ ਕਿਤੇ ਵੀ ਅਣਹੋਣੀ ਹੋ ਸਕਦੀ ਹੈ। ਪੱਥਰ ਸਲਿੱਪਰੀ ਹੁੰਦੇ ਨੇ, ਕਿਤੇ ਵੀ ਤੁਹਾਡਾ ਪੈਰ ਵਗੈਰਾ ਸਲਿੱਪ ਕੀਤਾ ਤਾਂ ਕਿਤੇ ਨਾ ਕਿਤੇ ਤੁਸੀਂ ਆਪਣੇ ਇੰਜੋਇਮੈਂਟ ਦੇ ਚੱਕਰ ਵਿੱਚ ਬਹੁਤ ਵੱਡਾ ਨੁਕਸਾਨ ਕਰ ਕਰਵਾ ਸਕਦੇ ਹੋ। ਤਾਂ ਬਿਲਕੁਲ ਤੁਸੀਂ ਇਹਨਾਂ ਚੀਜ਼ਾਂ ਨੂੰ, ਜਿਵੇਂ ਕਿ ਬਹੁਤ ਸਾਰੇ ਨੌਜਵਾਨ ਕੀ ਕਰ ਰਹੇ ਨੇ, ਫੋਟੋਆਂ ਵਗੈਰਾ ਖਿਚਾਉਣ ਲਈ ਪੱਥਰਾਂ ਤੇ ਖੜ੍ਹੇ ਨੇ, ਤਾਂ ਇੱਦਾਂ ਦੀ ਗਲਤੀ ਬਿਲਕੁਲ ਵੀ ਨਾ ਕਰੋ। ਆਪਣਾ ਸੰਭਾਲ ਕੇ, ਸਾਵਧਾਨੀ ਦੇ ਨਾਲ, ਸੇਫਟੀ ਦੇ ਨਾਲ ਤੇ ਜੋ ਵੀ ਅਗਰ ਤੁਸੀਂ ਨੈਚੁਰਲ ਵਿਊ ਇੰਜੋਏ ਕਰਨੇ ਨੇ, ਉਹ ਕਰੋ ਤੇ ਇਹ ਜਿਹੜੀ ਟਰੈਕਿੰਗ ਨੂੰ ਆਪਣਾ ਸੁੱਖੀ ਸਾਂਦੀ ਪੂਰਾ ਕਰੋ। ਤੇ ਤੁਸੀਂ ਦੇਖ ਵੀ ਸਕਦੇ ਹੋ, ਬਹੁਤ ਸਾਰੇ ਨੌਜਵਾਨ ਕਿੱਡੀਆਂ ਵੱਡੀਆਂ ਵੱਡੀਆਂ ਗਲਤੀਆਂ ਕਰ ਰਹੇ ਨੇ, ਬਹੁਤ ਵੱਡੀਆਂ ਵੱਡੀਆਂ ਗਲਤੀਆਂ।